ਹੱਥ 'ਚ ਗੰਡਾਸਾ ਸੀਗਾ ਤੇ ਇੱਕ ਉਹ ਛੋਟੇ ਛੋਟੇ ਸੀਗੇ ਡੰਡੇ ਜੀ ਉਹਨਾਂ ਕੋਲ।
ਠੀਕ ਹੈ ਜੀ।
ਹਾਂਜੀ, ਜਦੋਂ ਮੇਰੇ ਸਹੁਰਾ ਸਾਹਿਬ ਜੀ ਮੂਹਰੇ ਹੋ ਗਏ ਤੇ ਉਹਨਾਂ ਨੇ ਉਹ ਗੰਡਾਸਾ ਮਾਰਿਆ ਉਹਨਾਂ ਦੇ ਸਿਰ 'ਚ।
ਹਾਂ, ਤਿੰਨ ਗਏ ਆ ਇਹ।
ਅੱਛਾ ਜੀ।
ਤੇ ਉਦੋਂ ਉਹ ਭੱਜ ਗਏ, ਮਾਰ ਕੇ ਸੱਟ ਗਏ ਉੱਥੇ।
ਕਿੰਨੀ ਕੁ ਸੱਟ ਸੀ ਸਿਰ 'ਚ, ਕੀ ਵੱਜਿਆ ਸੀ, ਪਤਾ ਕੁਛ?
ਸਿਰ 'ਚ ਇੱਕ ਗੜਾਸਾ ਵੱਜਿਆ ਹੋਇਆ ਆਹ ਚੀਜ਼ ਤੇ ਗੜਾਸਾ ਵੱਜਿਆ ਜੀ ਤੇ ਸਿਰ 'ਚ ਉਹ ਕਸਗਾ ਵੱਜਿਆ ਵੀ।
ਹਾਂਜੀ, ਇਹ ਘਰੇ ਆ ਗਏ ਸੀਗੇ ਕੁੱਟਣ, ਜਮਾ ਸਾਡੇ ਬਾਹਰ ਦੇ ਵਿੱਚ ਆ ਕੇ ਕੁੱਟ ਕੇ ਮਾਰ ਕੇ ਸੁੱਟ ਕੇ ਗਏ ਹੈਗੇ।
ਲਾ ਕੇ ਸੱਦਿਆ ਗਿਆ ਸੀ ਬਾਹਰ ਮੁੰਡੇ ਨੂੰ ਵੀ ਆ ਜਾ, ਆਪਾਂ ਤਾਰਾਂ ਲੋਟ ਕਰ ਗਏ। ਸਾਨੂੰ ਇਹ ਨਹੀਂ ਸੀ ਪਤਾ ਵੀ ਉਹ ਆਪਦਾ ਗਰੁੱਪ ਬਣਾਈ ਬੈਠੇ ਵੀ ਆਪਾਂ ਅੱਜ ਕੁੱਟਣੀ ਕੁੱਟਣੀ।
ਜੀ।
ਜਿੰਨਾ ਚਿਰ ਸਾਡਾ ਮਸਲਾ ਨਹੀਂ ਹੱਲ ਹੁੰਦਾ, ਉਹਨਾਂ ਚਿਰ ਅਸੀਂ ਸੰਸਕਾਰ ਨਹੀਂ ਕਰਨਾ ਉਹ ਬੰਦੇ ਦਾ।
ਹਾਂਜੀ, ਇਹਨਾਂ ਨੇ ਜੀ ਪਹਿਲਾਂ ਵੀ ਹੱਥ ਸੀਗਾ ਇਹਨਾਂ ਦਾ, ਜਦੋਂ ਮੇਰੇ ਜੇਠ ਮਰਿਆਗਾ ਉਦੋਂ ਵੀ ਇਹਨਾਂ ਦਾ ਹੱਥ ਸੀਗਾ ਵਿੱਚ।
ਹੂੰ
ਉਹ ਬੰਦੇ ਨੂੰ ਕਿਉਂ ਯਾਰ ਇੰਨੀ ਦੁਰਦਸ਼ਾ ਨਾਲ ਮ- ਮਾਰਿਆ ਗਿਆ?
ਕੋਈ ਸਿਆਸੀ ਤਾਂ ਨਹੀਂ ਬਣਾਇਆ ਜਾ
ਵੀ ਕੋਈ ਤਾਰ ਜਾਂ ਕੋਈ ਹੋਰ ਕੋਈ ਲਾਈਟ ਦਾ ਸੀ, ਤੜਕੇ ਨੂੰ ਇਕੱਠ ਕਰਦੇ, ਕੋਈ ਕੋਈ ਮਸਲਾ ਹੱਲ ਕਰਦੇ ਉਹਦਾ, ਕੋਈ ਪੰਚਾਇਤ ਨੂੰ ਦਿੰਦੇ।
ਹੂੰ ਹੂੰ
ਮੁੜ ਕੇ ਉਹਨਾਂ ਨੇ ਘਰੋਂ ਬੇਦਖਲ ਕਰਤਾ ਸੀਗਾ, ਉਹਨਾਂ ਨੇ ਕਿਸੇ ਹੋਰ ਕੰਮ ਤੇ ਭੇਜਤਾ ਸੀਗਾ ਬਾਹਰ।
ਜੀ।
ਉਹ ਮੁੰਡਾ ਕੱਲ ਦਾ ਆਇਆ ਹੋਇਆ ਜੀ ਇਹਨਾਂ ਦਾ ਛੋਟਾ ਮੁੰਡਾ, ਉਹਨਾਂ ਨੇ ਰਾਇ ਕੀਤੀ ਸੀਗੀ ਇਹਨਾਂ ਨੂੰ ਮਾਰਨ ਨੂੰ ਕੁੱਟਣ ਦੀ।
ਐਂਬੂਲੈਂਸ ਵੀ ਘੇਰੀ ਗਈ ਹੈ ਜੀ ਉਹਨਾਂ ਦੀ।
ਐਂਬੂਲੈਂਸ ਘੇਰੀ?
ਹਾਂਜੀ, ਅਸੀਂ ਮੌਕੇ ਤੇ ਮੌਜੂਦਾ ਉੱਥੇ ਸੀ।
ਅੱਛਾ।
ਐਂਬੂਲੈਂਸ ਵੀ ਲੰਘਣ ਨਹੀਂ ਸੀ ਦਿੰਦੇ ਉਹ ਬੰਦੇ।
ਫੋਨ ਆਇਆ ਪਹਿਲਾਂ ਉਹਦੀ ਜਾਣ ਤੋਂ ਫੋਨ ਆਇਆ ਕਿਸੇ ਮੁੰਡੇ ਦਾ, ਉਹਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਭੈਣੇ ਜੋਸੀ ਨੂੰ ਭੇਜ ਦੇ ਕਹਿੰਦਾ।
ਜੀ। ਹੂੰ
ਮੈਂ ਕਿਹਾ ਮੈਂ ਕਿਹਾ ਤੁਸੀਂ ਕੌਣ ਬੋਲਦੇ ਹੋ? ਉਹ ਕਹਿੰਦਾ ਕਹਿੰਦਾ ਬਸ ਭੈਣੇ ਤੂੰ ਜੋਸੀ ਨੂੰ ਭੇਜ ਦੇ, ਅਸੀਂ ਲਾਈਟ ਲੋਟ ਕਰਨੀ ਹੈ।
ਰਾਤ ਮਾਰ ਕੇ ਚਾਰੇ ਫਰਾਰ ਹੋ ਗਏ ਘਰੋਂ ਬਈ ਆਪਦੇ।
ਠੀਕ ਹੈ।
ਮੇਰਾ ਬੰਦੇ ਨੱਕਾ ਹੀ ਨਾਂ ਲਿਖਾਤਾ ਇਹਨਾਂ ਨੇ।
ਮੈਂ ਕਿਹਾ ਮੇਰੀ ਸੱਸ ਮੇਰੇ ਉਹਦੇ ਮੂਹਰੇ ਹੋ ਗਈ ਡੈਡੀ ਦੇ, ਤੇ ਜਦੋਂ ਦੁਬਾਰੇ ਉਹ ਮੇਰੀ ਸੱਸ ਦੇ ਮਾਰਨ ਲੱਗਿਆ ਤੇ ਮੈਂ ਆਪਦੀ ਸੱਸ ਦੀ ਫੜ ਕੇ ਬਾਂਹ ਖਿੱਚ ਲਈ ਮਗਰ ਨੂੰ।
ਹੂੰ ਅੱਛਾ ਜੀ।
ਤੇ ਉਹ ਜਾ ਕੇ ਗੰਡਾਸਾ ਧਰਤੀ ਤੇ ਵੱਜਿਆ।
ਮੁੰਡਾ ਉਹ ਛੋਟਾ ਜਿਹੜਾ ਬਾਹਰ ਰਹਿੰਦਾ ਹੈਗਾ, ਉਹਦਾ ਭਾਈ, ਜਿਹੜੇ ਦੇ ਮੁੰਡੇ ਹੈਗੇ, ਉਹ ਇੱਕ ਬਾਹਰੋਂ ਸੱਦਿਆ ਗਿਆ ਸੀ।
ਹੂੰ ਹੂੰ
ਪਤਾ ਨਹੀਂ ਤਾਂ ਰੱਬ ਜਾਣੇ ਬੰਦੇ ਸੱਦ ਕੇ ਲਿਆਇਆ ਸੀ, ਪਤਾ ਨਹੀਂ ਆਪ ਸੀਗੇ। ਸਾਡੇ ਸਾਹਮਣੇ ਤਾਂ ਉਹ ਚਾਰ ਜੀ ਆਪ ਦੇ ਮੈਂਬਰ ਸੀਗੇ ਜਦੋਂ ਕੁ- ਲੜਾਈ ਹੋਈ।
ਉਹਦੇ ਪਿੱਛੇ ਲੜਾਈ ਹੋਈ ਹੈਗੀ। ਮੇਰਾ ਬੰਦਾ ਲੜਾਈ ਵਿੱਚ ਹੈ ਨਹੀਂ ਸੀਗਾ ਭਰਾਵਾ, ਉਹਨੂੰ ਸਵੇਰ ਦੇ ਹੁਣ ਲੈ ਕੇ ਗਏ ਆ ਨੱਕਾ ਹੀ ਫੜ ਕੇ।
ਅੱਛਾ।
ਜੀ ਨਹੀਂ, ਉਹਨਾਂ ਨਾਲ ਪਰਿਵਾਰ ਨਾਲ ਕੋਈ ਸਾਡਾ ਲੱਗਣਾ ਜਿਹੜਾ ਚੱਲਦਾ ਨਹੀਂ ਸੀ।
ਠੀਕ ਹੈ।
ਪਹਿਲਾਂ ਮੇਰੇ ਵੱਡੇ ਮੁੰਡੇ ਦੀ ਡੈਥ ਹੋਈ ਸੀ ਉਦੋਂ ਉਦੋਂ ਉਹਨਾਂ ਦਾ ਹੱਥ ਪੂਰਾ ਸੀ ਵਿੱਚ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਸਮੇਂ ਮੈਂ ਕੋਠੇ ਗੁਰੂ ਕਾ ਪਿੰਡ ਆ, ਜਿੱਥੇ ਰਾਤ ਤਕਰੀਬਨ ਨੌਂ ਵਜੇ ਦੋ ਗਵਾਂਢੀਆਂ ਵਿਚਕਾਰ ਲੜਾਈ ਹੁੰਦੀ ਹੈ, ਜਿਹਦੇ ਵਿੱਚ ਇੱਕ ਦੀ ਮੌਤ ਹੋ ਗਈ, ਜਿਸ ਦੀ ਉਮਰ ਤਕਰੀਬਨ ਪੰਜਾਹ ਸਾਲ ਦੱਸੀ ਜਾ ਰਹੀ ਹੈ ਤੇ ਮੁੰਡਾ ਜ਼ਖਮੀ ਦੱਸਿਆ ਜਾ ਰਿਹਾ। ਆਹ ਸਾਹਮਣੇ ਮੈਂ ਘਰ ਦੀਆਂ ਤਸਵੀਰਾਂ ਦਿਖਾਉਣਾ ਜੋ ਇੱਟਾਂ ਡਲੇ ਰ- ਖਿਲਰੇ ਹੋਏ ਆ। ਇਹ ਰਾਤ ਉਹ ਲੜਾਈ ਦੇ ਖਿਲਰੇ ਹੋਏ ਆ ਤੇ ਪਰਿਵਾਰ ਇਸ ਸਮੇਂ ਬਾਹਰ ਲੱਗਿਆ ਹੋਇਆ, ਕੋਈ ਘਰ ਵਿੱਚ ਨਹੀਂ ਆ।
ਆਂਢ ਗੁਆਂਢ ਦੱਸਦਾ ਕਿ ਕਸੀਆ ਵੱਜਿਆ ਹੋਇਆ, ਜਿਸ ਜਿਸ ਵਿਅਕਤੀ ਦੀ ਮੌਤ ਹੋਈ ਆ ਉਹਦੇ ਕਸੀਆ ਵੱਜਿਆ, ਤੇ ਲੜਾਈ ਲੜਾਈ ਸਿਰਫ ਇੱਕ ਬਿਜਲੀ ਵਾਲੀ ਤਾਰ ਨੂੰ ਲੈ ਕੇ ਹੋਈ ਆ। ਜੋ ਸਪਲਾਈ ਘਰਾਂ ਦੇ ਵਿੱਚ ਬਿਜਲੀ ਦੀ ਤਾਰ ਆਉਂਦੀ ਆ, ਉਸ ਨੂੰ ਉਸ ਦੇ ਕੋਈ ਝਗੜਾ ਬਣਿਆ, ਗਾਲੀ ਗਲੋਚ ਹੋਈ ਆ। ਕਿਉਂਕਿ ਇੱਥੇ ਆਂਢ ਗੁਆਂਢ ਨਾਲ ਗੱਲਬਾਤ ਕਰਦੇ ਆ, ਪਰਿਵਾਰ ਤਾਂ ਹੈ ਨਹੀਂ, ਪਰ ਜਿੰਨਾ ਪਰਿਵਾਰਾਂ ਵੱਲੋਂ ਕਹਿੰਦੇ ਕਿ ਉਹ ਵਾਰ ਕੀਤਾ ਗਿਆ, ਉਹ ਵੀ ਇੱਥੇ ਘਰ ਛੱਡ ਕੇ ਫਰਾਰ ਹੋ ਗਿਆ। ਭੈਣੇ, ਆ ਇੱਥੋਂ ਹੀ ਆ ਤੁਸੀਂ ਜੀ?
ਹਾਂਜੀ।
ਆ ਘਰ ਤੁਹਾਡਾ ਹੀ ਆ?
ਹਾਂਜੀ।
ਭੈਣੇ, ਜਿਹੜੀ ਰਾਤ ਲੜਾਈ ਹੋਈ ਆ, ਕੀ ਕਾਰਨ ਸੀ, ਕੀ ਹੋਇਆ ਇਹ?
ਤਾਰਾ ਬਿਜਲੀ ਵਾਲੀ ਤਾਰ ਦੀ ਕਾਰਨ ਸੀ ਵੀਰੇ।
ਬਿਜਲੀ ਵਾਲੀ ਤਾਰ?
ਹਾਂ ਵੀਰੇ, ਉਹਦੇ ਪਿੱਛੇ ਲੜਾਈ ਹੋਈ ਹੈਗੀ। ਮੇਰਾ ਬੰਦਾ ਲੜਾਈ ਵਿੱਚ ਹੈ ਨਹੀਂ ਸੀਗਾ ਭਰਾਵਾ, ਉਹਨੂੰ ਸਵੇਰ ਦੇ ਹੁਣ ਲੈ ਕੇ ਗਏ ਆ ਨੱਕਾ ਹੀ ਫੜ ਕੇ।
ਅੱਛਾ, ਤੁਹਾਡੇ ਘਰ ਵਾਲੇ ਨੂੰ ਪੁਲਿਸ ਲੈ ਕੇ ਗਈ ਹੋਈ ਆ?
ਹਾਂਜੀ, ਸਵੇਰ ਦੇ ਲੈ ਕੇ ਗਏ ਵੇ ਆ। ਇਹ ਰਾਤ ਮਾਰ ਕੇ ਚਾਰੇ ਫਰਾਰ ਹੋ ਗਏ ਘਰੋਂ ਬਈ ਆਪਦੇ।
ਠੀਕ ਹੈ।
ਮੇਰਾ ਬੰਦੇ ਨੂੰ ਨੱਕਾ ਹੀ ਨਾਂ ਲਿਖਾਤਾ ਇਹਨਾਂ ਨੇ, ਘਰ ਵਾਲਿਆਂ ਨੇ ਲਿਖਾਇਆ ਗਾ।
ਕੀ ਕੰਮ ਕਰ ਰਿਹਾ ਸੀ ਭੈਣੇ ਤੁਹਾਡਾ ਘਰ ਵਾਲਾ ਜਦੋਂ ਇਹ ਲੜਾਈ ਹੋਈ ਆ, ਉਹ ਕਿੱਥੇ ਸੀ?
ਇਹ ਰਸਤਾ ਪਏ ਸੀ ਵੀਰੇ ਘਰੇ ਸਾਰੇ।
ਸੁੱਤੇ ਪਏ ਸੀ।
ਹਾਂਜੀ, ਸੁੱਤੇ ਪਏ, ਜਦੋਂ ਚੀਕਾ ਰੋਲੀ ਪਈ ਆ ਜੀ, ਉਹ ਉੱਠ ਕੇ ਗਏ ਆ।
ਠੀਕ ਹੈ।
ਸਵੇਰੇ ਇਹਨਾਂ ਨੇ ਨਾਂ ਲਿਖਾਤਾ ਇਹਦਾ ਜੀ, ਨੱਕੇ ਹੀ ਲਿਖਾਤਾ।
ਓਕੇ, ਰਾਤ ਮਤਲਬ ਤੁਹਾਡੇ ਘਰ ਵਾਲਾ ਤੁਹਾਡੇ ਕਹਿਣ ਦੇ ਮੁਤਾਬਕ ਉਹ ਇੱਥੇ ਹੈ ਨਹੀਂ ਸੀ ਇਹਦੇ ਲੜਾਈ ਦੇ ਵਿੱਚ?
ਅਸੀਂ ਪਏ ਸੀਗੇ।
ਠੀਕ ਹੈ।
ਬਿਜਲੀ ਗਈ ਹੋਈ ਸੀ, ਇਹ ਤਾਰਾਂ ਲੋਟ ਕਰਨ ਗਏ ਸੀਗੇ। ਇਹ ਇਹ ਮੁੰਡਾ ਤੇ ਇਹ ਮੁੰਡਾ ਉੱਥੇ ਲੜ ਪਏ।
ਠੀਕ ਹੈ। ਇਹ ਜਿਹੜਾ ਕ- ਕਤਲ ਹੋਇਆ, ਇਹ ਬਿਜਲੀ ਦੀ ਤਾਰ ਨੂੰ ਲੈ ਕੇ ਹੋਇਆ ਤੇ ਤੁਹਾਡੇ ਕਹਿਣ ਦੇ ਹਿਸਾਬ ਨਾਲ ਗੁਆਂਢੀਆਂ ਨੇ ਕੀਤਾ?
ਹਾਂਜੀ, ਇਹਨਾਂ ਨੇ ਕੀਤਾ ਜੀ, ਚਾਰੇ ਜਾਣਿਆਂ ਨੇ। ਮੇਰੇ ਬੰਦੇ ਨੂੰ ਨੱਕੇ ਵਸਾ ਰਹੇ ਵਿੱਚ।
ਚਾਰੇ ਕੌਣ ਕੌਣ ਸੀ ਜੀ?
ਦੋ ਮੁੰਡੇ ਆ ਜੀ ਇਹਨਾਂ ਦੇ।
ਹੂੰ।
ਇੱਕ ਉਹਨਾਂ ਦਾ ਪਿਓ ਆਗਾ।
ਇਹ ਜ- ਜਿਹੜੇ ਦੋਵੇਂ ਲੜੇ ਆ, ਇਹ ਆਪਸ ਵਿੱਚ ਅ, ਸਕੇ ਆ ਜਾਂ ਊਂ ਆਂਢੀ ਗੁਆਂਢੀ ਆ ਜੀ?
ਆਂਢੀ ਗਵਾਂਢੀ ਆ ਬਾਈ।
ਆਂਢੀ ਗੁਆਂਢੀ ਆ, ਸਕੇ ਨਹੀਂ ਗੇ।
ਹਾਂਜੀ, ਇਹ ਭਗਤੇ ਤੋਂ ਰਹਿਣ ਲੱਗਿਆ।
ਇਹ ਜਿਹੜਾ ਜਿਹੜਾ ਬੰਦਾ ਮਰਿਆ ਭਗਤੇ ਤੋਂ ਰਹਿਣ ਲੱਗਿਆ ਸੀ।
ਹਾਂਜੀ ਹਾਂਜੀ, ਇਹ ਭਗਤੇ ਤੋਂ ਰਹਿਣ ਲੱਗਿਆ।
ਮੁੰਡੇ ਦਾ ਨੁ- ਜਿਹੜਾ ਮੁੰਡਾ ਜ਼ਖਮੀ ਆ, ਕਿੰਨਾ ਕੁ ਉਹਦਾ ਨੁਕਸਾਨ ਹੋਇਆ ਜੀ, ਕੀ ਕੁਝ ਆ ਪਤਾ?
ਇਹਨਾਂ ਦਾ ਮੁੰਡਾ ਜੀ?
ਹਾਂਜੀ।
ਨਹੀਂ ਜੀ, ਉਹਦੇ ਬਾਰੇ ਨਹੀਂ ਮੈਨੂੰ ਪਤਾ, ਕਿਉਂਕਿ ਮੈਂ ਅੰਦਰ ਹੀ ਸੀ ਜੀ ਬੱਚਿਆਂ ਕੋਲੇ।
ਠੀਕ ਹੈ।
ਮੇਰੇ ਬੰਦੇ ਹੀ ਆਏ ਸੀ ਬਾਹਰ ਜਦੋਂ ਚੀਕਾ ਰੋਲੀ ਪਈ ਆ।
ਹੂੰ।
ਬਸ ਉਹਨਾਂ ਦਾ ਨਾਂ ਇਸ ਕਰਕੇ ਵਿੱਚ ਲਿਖਾਤਾ। ਵੀ ਅਸੀਂ ਇਹਨਾਂ ਨਾਲ ਵਰਤਦੇ।
ਠੀਕ ਹੈ। ਉਹ- ਉਹ- ਉਹ ਬਾਈ ਹੋਰੀ ਉਹ ਵੀ ਗਵਾਂਢੀ ਨੇ ਹਨਾ, ਉਹ ਤਾਂ ਰਾਤ ਇੱਥੇ ਉਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਅ, ਪਰਿਵਾਰ ਤਾਂ ਇੱਥੇ ਮੌਜੂਦ ਨਹੀਂ, ਪਰ ਆਂਢੀ ਗੁਆਂਢੀਆਂ ਨੇ ਉਹ ਪੂਰੀ ਘਟਨਾ ਵੇਖੀ ਹੈ ਕਿ ਕਿਉਂ ਹੋਇਆ, ਕੀ ਕਾਰਨ ਬਣਿਆ, ਕਿਉਂਕਿ ਬਿਜਲੀ ਵਾਲੀ ਤਾਰ ਨੂੰ ਜੇ ਲੜਾਈ ਹੁੰਦੀ ਆ ਤਾਂ ਐਡਾ ਮਾਤਾ ਕਿਉਂ ਲੜਾਈ ਬਿਜਲੀ ਵਾਲੀ ਤਾਰ ਨੂੰ ਲੈ ਕੇ ਕਿਵੇਂ ਹੋਈ ਆ? ਬਿਜਲੀ ਘਰੇ ਆਉਂਦੀ ਸੀ ਜਾਂ ਕੋਈ ਤਾਰ ਊਂ ਪਾ- ਪਾਉਣੀ ਪੂਣੀ ਸੀ?
ਤਾਰ ਟੁੱਟੀ ਟੱਟੀ ਸੀ ਕਿਤੇ।
ਅੱਛਾ।
ਤੇ ਉੱਥੋਂ ਇਹ ਬਿਜਲੀ ਤਾਰ ਲੋਟ ਕਰਦੇ ਸੀ।
ਠੀਕ ਹੈ। ਇਹ ਦੋਵੇਂ ਮੁੰਡੇ?
ਨਾ, ਹੋਰ ਮੁੰਡੇ ਤੇ ਹੈਗੇ ਸੀ।
ਅੱਛਾ।
ਤੇ ਉੱਥੇ ਲ- ਬੋਲ ਬਾਲ ਪਿਆ ਵਿੱਚ ਦੀ।
ਆਪਸ ਵਿੱਚ ਬੋਲ ਬਾਲ ਪਏ।
ਹਾਂ। ਇੱਥੇ ਇੱਥੇ ਲੜਾਈ ਹੋ ਪਈ ਇਹਨਾਂ ਦੀ।
ਠੀਕ ਹੈ। ਜਿਹੜਾ ਮੁੰਡੇ ਦੀ ਡੈਥ ਹੋਈ ਆ, ਕਿਹੋ ਜਿਹੇ ਸੀ ਉਹ? ਪਹਿਲਾਂ ਵੀ ਲੜਾਈ ਝਗੜਿਆਂ ਚ ਆਇਆ ਕਿ ਪਹਿਲਾਂ ਵੀ ਲੜੇ ਲੁੜੇ ਆ?
ਨਹੀਂ, ਇਹ ਪਹਿਲਾਂ ਨਾ ਲੜੀ ਰੋੜੀ।
ਠੀਕ ਹੈ।
ਹਮ ਤਾਂ ਪਹਿਲਾਂ ਨਾ ਲੜੀ।
ਠੀਕ ਹੈ। ਪੁਲਿਸ ਆਈ ਸੀ ਇੱਥੇ ਕੋਈ ਮ- ਵੇਖ ਕੇ ਗਈ ਆ ਮੌਕਾ?
ਹਾਂ ਹਾਂ, ਮੌਕਾ ਆਈ ਆ, ਰਾਤ ਹੀ ਆ ਗਈ ਪੁਲਿਸ ਦਾ।
ਰਾਤ ਆ ਗਈ ਸੀ ਉਹਦੇ?
ਹਾਂ ਹਾਂ, ਉਹਦੀ ਆ ਗਈ ਸੀ।
ਕਿੰਨੇ ਕੁ ਵਜੇ ਦੀ ਘਟਨਾ ਸੀ ਇਹ?
ਮਤਲਬ ਨੌ ਕੁ ਵਜੇ ਦੀ ਹੈਗਾ।
ਨੌ ਵਜੇ ਦੀ ਘਟਨਾ ਹੈ।
ਹਾਂਜੀ।
ਇਹ ਮੁੰਡੇ ਲੜੇ ਕਿਹੜੀ ਗੱਲੋਂ ਆ? ਕਿਤੇ ਤਾਰ ਨੂੰ ਲੈ ਕੇ ਵੜਿਆ, ਗਾਲੀ ਗਲੋਚ ਹੋਇਆ ਜਾਂ ਕੋਈ ਤਾਰ ਦਾ ਕੋਈ?
ਨਹੀਂ, ਇਹ ਨਹੀਂ ਪਤਾ, ਆਪਣੇ ਦਾ ਮਿਸਤਰੀ ਲੱਗਿਆ ਹੈਗਾ ਜੀ।
ਠੀਕ ਹੈ।
ਤੇ ਆਪਾਂ ਨੂੰ ਕੋਈ ਪਤਾ ਹੀ ਨਹੀਂ, ਕਿਉਂਕਿ ਆਪਾਂ ਘਰੇ ਸੀਗੇ।
ਅੱਛਾ।
ਉੱਥੋਂ ਸੜਕ ਤੇ ਮਾੜਾ ਮੋਟਾ ਕੋਈ ਗੱਲਬਾਤ ਹੋਈ ਜਾਂਦੀ।
ਕਿੰਨੀਆਂ ਕੁ ਸੱਟਾਂ ਵੱਜੀਆਂ ਮੁੰਡੇ ਦੇ?
ਸੱਟਾਂ ਦਾ ਜੀ ਪਤਾ ਨਹੀਂ ਹੁਣ, ਮਤਲਬ ਆ ਕਹਿੰਦੇ ਆ।
ਤੁਸੀਂ ਉਦੋਂ ਇੱਥੇ ਪਿੰਡ 'ਚ ਹੀ ਹੋਵੋਗੇ ਤਾਂ ਜਦੋਂ ਲੜਾਈ ਹੋਈ ਆ, ਛਡਾਉਣ ਛਡਾਉਣ ਤਾਂ ਬੰਦਾ ਆਉਂਦਾ ਹੀ ਆ।
ਹਾਂਜੀ, ਹਾਂਜੀ ਹਾਂਜੀ।
ਆਏ ਸੀ ਤੁਸੀਂ, ਛਡਾਇਆ ਹੋਊਗਾ?
ਨਹੀਂ, ਛੜਾਇਆ ਤਾਂ ਹੈਗਾ, ਇੱਕ ਮੁੰਡਾ ਹੋਰ ਸੀਗਾ, ਉਹਨੂੰ ਵੀ ਛੜਾਇਆ ਨਾਲ।
ਅੱਛਾ ਜੀ।
ਉਹਨੇ ਵੀ ਛੜਾਇਆ ਵਿਚਾਰੇ ਨੇ।
ਠੀਕ ਹੈ।
ਤੇ ਉਹ
ਤੇ ਜਿਹਦਾ ਜਿਹੜਾ ਕਹਿੰਦੇ ਵਾ, ਇਹਦਾ ਮੁੰਡੇ ਦਾ ਡੈਡੀ ਆ, ਉਹ ਤਾਂ ਪੂਰਾ ਹੋ ਗਿਆ, ਉਹਦੇ ਕੀ ਵੱਜਿਆ ਸਿਰ 'ਚ?
ਉਹਦੇ ਸਿਰ 'ਚ?
ਹਾਂ।
ਉਹਦੇ ਸਿਰ 'ਚ ਬਸ ਆਹੀ ਸੀਗਾ ਮਾੜਾ ਮੋਟਾ ਜਿਹਾ ਕੋਈ।
ਨਹੀਂ, ਕੋਈ ਵਾਰ ਤਾਂ ਕੀਤਾ ਹੋਣਾ ਕਾਸ਼ੇ ਨਾਲ, ਜਿਵੇਂ ਕਸੂਆ ਮਾਰਿਆ ਜਾਂ ਇੱਟ ਡਲਾ ਮਾਰਿਆ?
ਨਹੀਂ, ਰਾਸ਼ਨ ਹੀ ਗਲੀ 'ਚ ਪਤਾ ਨਹੀਂ ਲੱਗਿਆ ਕੀ ਵੱਜਿਆ ਕੀ ਨਹੀਂ।
ਤੁਹਾਨੂੰ ਪਤਾ ਹੀ ਨਹੀਂ ਇਹਦੇ ਬਾਰੇ ਜਾਣਕਾਰੀ ਨਹੀਂ
ਉਹ ਐ ਨਾ ਪਤਾ ਕੀ ਗੱਲ, ਜਵਾਕ ਸਾਡੇ ਛੋਟੇ ਸੀਗੇ।
ਅੱਛਾ।
ਤੇ ਮਾਰੇ ਜਵਾਕਾਂ 'ਚ ਉਲਝ ਗਿਆ, ਜਵਾਕ ਐ ਨਾ ਬਾਹਰ ਆਉਂਦੇ ਸੀਗੇ।
ਪਰਿਵਾਰ ਹੁਣ ਜਿਨ੍ਹਾਂ ਨੇ ਮਾਰਿਆ ਕੋਈ ਹੈਗਾ ਪਰਿਵਾਰ ਦਾ ਕਿ ਕੋਈ ਨਹੀਂ ਇੱਥੇ?
ਕੋਈ ਨਹੀਂ ਜੀ ਇੱਥੇ ਤਾਂ।
ਕਿਹੜਾ ਘਰ ਆ ਉਹਨਾਂ ਦਾ ਨਹੀਂ ਪਤਾ?
ਉਹ ਤਾਂ ਉਹ ਸਿਰੇ ਦਾ ਸਿਰੇ ਵਾਲਾ ਘਰ ਆ।
ਸਿਰੇ ਵਾਲਾ ਘਰ ਆ। ਚਲੋ ਗੱਲ ਉਧਰ ਮੈਂ ਵੇਖਦਾ ਕੋਈ ਘਰ ਹੈ ਤਾਂ ਜਾਣਕਾਰੀ ਸਾਂਝੀ ਕਰਦੇ ਆ ਕਿ ਕੀ ਕਾਰਨ ਹੈ, ਕਿਉਂ ਇੰਨਾ ਮਸਲਾ ਵਧਿਆ ਕਿ ਇੱਕ ਤਾਂ ਬਿਜਲੀ ਵਾਲੀ ਤਾਰ ਨੂੰ ਲੈ ਕੇ ਲੜਾਈ ਇੱਥੋਂ ਤੱਕ ਪਹੁੰਚ ਗਈ ਕਿ ਬੰਦੇ ਦੀ ਜਾਨ ਚਲੀ ਗਈ। ਇੱਕ ਜਿਹੜਾ ਮੁੰਡਾ ਉਹ ਦੱਸਿਆ ਜਾ ਰਿਹਾ ਕਿ ਬਠਿੰਡੇ ਹਸਪਤਾਲ ਵਿੱਚ ਦਾਖਲ ਹੈ। ਆਹ ਘਰ ਆ ਭੈਣੇ? ਇਹ ਘਰ ਹੈ, ਘਰ ਵਿੱਚ ਕੋਈ ਨਹੀਂ ਆ ਇਸ ਸਮੇਂ। ਬਾਈ ਕੋਈ ਹੈ ਘਰੇ? ਰਾਤ ਕੋਈ ਬਾਰ ਬੂਰ ਵੀ ਅਸੀਂ ਖੁੱਲੇ ਛੱਡ ਗਏ ਜੀ ਸਾਰੇ। ਸੋ ਮੈਂ ਠੀਕ ਨਹੀਂ ਸਮਝਦਾ ਕਿ ਇਸ ਵਕਤ ਘਰੇ ਜਾਣਾ, ਕਿਉਂਕਿ ਘਰ ਵਿੱਚ ਕੋਈ ਮੌਜੂਦ ਨਹੀਂ ਹੈ। ਮੈਂ ਘਰ ਦੀ ਤਸਵੀਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੰਨਾ ਕਿ ਇਹ ਘਰ ਵ- ਤੋਂ ਦੱਸਿਆ ਜਾ ਰਿਹਾ ਕਿ ਇਹਨਾਂ ਵੱਲੋਂ ਵਾਰ ਕੀਤਾ ਗਿਆ।
ਸੀ ਸੀ ਜੀ।
ਕਿੰਨੇ ਸੀ?
ਤਿੰਨ ਜਣੇ ਸੀਗੇ ਘਰ ਦੇ ਮੈਂਬਰ, ਉਹਨਾਂ ਦੇ ਘਰ ਦੇ ਪਰਿਵਾਰ ਦੇ।
ਠੀਕ ਹੈ।
ਚਾਰ ਜਣੇ ਆ ਬਾਕੀ
ਜਿ- ਜਿਨ੍ਹਾਂ ਦੀ ਮੌਤ ਹੋਈ ਆ, ਤੁਹਾਡੇ ਪਤੀ ਆ ਜੀ?
ਹਾਂਜੀ, ਬਾਕੀ ਗਵਾਂਢੀ ਹੈ ਨਾਲ ਮੁੰਡਾ ਇੱਕ ਹੋਰ। ਪਤੀ ਪਤਨੀ ਉਹ ਆ।
ਠੀਕ ਹੈ ਜੀ।
ਇਹ ਨਾਲ ਹੀ ਘਰ ਸਾਂਝੇ ਉਹਦੇ।
ਅੱਛਾ ਜੀ। ਉਹ ਵੀ ਮੌਜੂਦ ਸੀ ਉਸ ਲੜਾਈ 'ਚ?
ਹਾਂਜੀ, ਉਹ ਵੀ ਮੌਜੂਦ ਹੈ ਨਾਲ ਹੀ।
ਠੀਕ ਹੈ। ਤੇ ਮਾਤਾ, ਪੁਲਿਸ ਨੇ ਕਾਰਵਾਈ ਕੀਤੀ ਕੋਈ, ਕੀ ਗੱਲਬਾਤ ਹੋਈ ਹੁਣ?
ਪੁਲਿਸ ਨੇ ਜੀ ਸਾਡੇ ਬਿਆਨ ਵਗੈਰਾ ਵਧੀਆ ਲਏ ਆ, ਜਿਵੇਂ ਹੋਈ ਹੈ ਵੀ ਇਹ ਖੂਨ ਵਗੈਰਾ ਜਿੱਥੇ ਡੁੱਲਿਆ ਸਾਰਾ ਕੁਝ ਪੁੱਛਿਆ ਉਹਨਾਂ ਨੇ ਸਾਡੇ ਨੂੰ, ਉਵੇਂ ਅਸੀਂ ਦੱਸਤਾ ਵੀ ਜਿਵੇਂ ਜਿਵੇਂ ਸਾਡੇ ਤੇ ਘਟਨਾ ਵਾਪਰੀ ਹੈ।
ਪਹਿਲਾਂ ਵੀ ਕੋਈ ਥੋੜਾ ਲੜਾਈ ਝਗੜਾ ਚੱਲਦਾ ਸੀ ਉਸ ਪਰਿਵਾਰ ਨਾਲ?
ਜੀ ਨਹੀਂ, ਉਹਨਾਂ ਨਾਲ ਪਰਿਵਾਰ ਨਾਲ ਕੋਈ ਸਾਡਾ ਲੱਗਣਾ ਚੱਲਦਾ ਨਹੀਂ ਸੀ।
ਠੀਕ ਹੈ।
ਪਹਿਲਾਂ ਮੇਰੇ ਵੱਡੇ ਮੁੰਡੇ ਦੀ ਡੈਥ ਹੋਈ ਸੀ ਉਦੋਂ ਉਦੋਂ ਉਹਨਾਂ ਦਾ ਹੱਥ ਪੂਰਾ ਸੀ ਵਿੱਚ।
ਅੱਛਾ ਜੀ।
ਉਹਨਾਂ ਨੇ ਕਾਨੂੰਨੀ ਕਾਰਵਾਈ ਸਾਰੀ ਉਹਨਾਂ ਨੇ ਕਰਾਈ ਹੈ।
ਤੁਹਾਡੇ ਮੁੰਡੇ ਨੂੰ ਕੀ ਹੋਇਆ ਸੀ?
ਉਹ ਜੀ ਉਹਨਾਂ ਨੇ ਬਾਹਰ ਲਿਜਾ ਕੇ ਉਹਦੀ ਹੱਤਿਆ ਕਰ ਕਰਤੀ ਸੀ।
ਇਹ ਇਸੇ ਪਰਿਵਾਰ ਨੇ?
ਹਾਂਜੀ, ਇਸੇ ਪਰਿਵਾਰ ਨੇ।
ਠੀਕ ਹੈ।
ਹਾਂਜੀ।
ਤੇ ਜ- ਜਿਹੜਾ ਕਿੰਨੇ ਬੱਚੇ ਸੀ ਤੁਹਾਡੇ ਹੁਣ?
ਮੇਰੇ ਜੀ ਦੋ ਤਾਂ ਲਟਕੇ ਸੀਗੇ, ਇੱਕ ਗੁੱਡੀ ਹੈ ਵੱਡੀ।
ਜਿਹੜਾ ਲੜਕਾ ਤੁਹਾਡਾ ਛੋਟਾ, ਉਹਦੇ ਵੀ ਸੱਟਾਂ ਵੱਜੀਆਂ ਨੇ?
ਹਾਂਜੀ, ਉਹਦੇ ਮੋਢੇ ਤੇ ਹੈ, ਸਿਰ ਤੇ ਹੈ ਇੱਥੇ।
ਠੀਕ ਹੈ।
ਤੇ ਲੱਤਾਂ ਬਾਹਾਂ ਤਾਂ ਭੰਨ ਦੀਆਂ ਹਾਕਾਂ ਹੁੱਕਾਂ ਨਾਲ ਬਹੁਤ ਕੁੱਟ ਕੇ ਲਏ।
ਮੈਂ ਤੁਹਾਡੇ ਘਰ ਘਰ ਮੂਹਰੇ ਜਾ ਕੇ ਆਇਆ, ਇੱਟਾਂ ਡਲੇ ਖਿਲਰੇ ਪਏ ਆ, ਉਹ ਇੱਟਾਂ ਡਲੇ ਚਲਾਏ ਗਏ ਸੀ?
ਨਹੀਂ ਜੀ, ਉਹ ਤਾਂ ਇਹਨਾਂ ਨੇ ਪੱਟੇ ਆ ਵੀ ਮੁਲਾਜ਼ਮਾਂ ਨੇ ਪੱਟ ਕੇ ਉਹ ਜਿਹੜਾ ਖੂਨ ਵਗੈਰਾ ਡੁੱਲਿਆ।
ਅੱਛਾ ਜੀ, ਉਹ ਮੁਲਾਜ਼ਮਾਂ ਨੇ ਪੱਟੇ ਸੀ ਉਹ, ਮਤਲਬ ਉਹ- ਉਹਦਾ ਇੱਟਾਂ ਡਲੇ ਤਾਂ ਉਹ ਵੈਸੇ ਹੀ ਖਿਲਰੇ ਹੋਏ।
ਹਾਂ, ਨਹੀਂ ਸੀ ਇੱਟਾਂ ਜਿਹੜੇ ਸਾ- ਸਾਡੇ ਕੋਈ ਨਹੀਂ ਚੱਲੇ ਗਏ, ਸਾਡੇ ਹੱਥ 'ਚ ਤਾਂ ਕੋਈ ਛੋਟੀ ਵੀ ਨਹੀਂ ਸੀਗੀ।
ਇਹ ਮਾਰਨ ਵਾਲੇ ਕਿੰਨੇ ਜਣੇ ਸੀਗੇ?
ਮਾਰਨ ਵਾਲੇ ਜੀ ਇਹ ਚਾਰ ਜਣੇ ਮੈਂਬਰ ਘਰ ਦੇ ਆ, ਬਾਕੀ ਦੋ ਮੈਂਬਰ ਉਹ ਦੂਜੇ ਆ ਗੁਆਂਢੀ ਨਾਲ।
ਹੂੰ। ਗਵਾਂਢੀਆਂ ਨਾਲ?
ਹਾਂਜੀ।
ਉਹ ਫਰਾਰ ਆ ਕਿ ਪੁਲਿਸ ਨੇ ਫੜ ਲਏ?
ਫਰਾਰ ਹੀ ਹੋਣਗੇ ਜੀ, ਸਾਨੂੰ ਤਾਂ ਪਤਾ ਨਹੀਂ, ਸਾਡੇ ਤੇ ਤਾਂ ਰਾਤ ਦੀ।
ਫਰਾਰ ਹੈ।
ਤਾਂ ਤਾਂ ਤੁਸੀਂ ਵੀ ਬਾਈ ਉਸੇ ਪਿੰਡ ਤੋਂ ਹੀ ਹੋ, ਨਾਲ ਦੇ ਹੀ ਹੋ?
ਹਾਂਜੀ, ਅਸੀਂ ਇੱਥੋਂ ਦੇ ਆ।
ਅੱਛਾ ਜੀ।
ਅਸੀਂ ਰਾਤ ਗਏ ਸੀਗੇ।
ਹਾਂ।
ਉਸ ਟਾਈਮ ਤੇ ਅਸੀਂ ਇਹੀ ਕੁਛ ਹੀ ਦੇਖਿਆ ਜਾ ਕੇ ਵੀ ਬੰਦਾ ਸਾਡਾ ਖਤਮ ਸੀਗਾ।
ਤੁਹਾਨੂੰ ਕਿਵੇਂ ਪਤਾ ਲੱਗਿਆ, ਫੋਨ ਫਾਨ ਆਇਆ ਸੀ?
ਹਾਂਜੀ, ਸਾਨੂੰ ਫੋਨ ਆਇਆ ਸੀਗਾ।
ਠੀਕ ਹੈ, ਕੀ ਕਿਹਾ ਗਿਆ ਫੋਨ ਤੇ?
ਫੋਨ ਤੇ ਸਾਨੂੰ ਇਹ ਗੱਲ ਕਹੀ ਵੀ ਸਾਨੂੰ ਕੁੱਟ ਕਟੇਰਾ ਕਰਦੇ ਆ, ਵੀ ਸਾਨੂੰ ਆ ਕੇ ਬਚਾਓ।
ਇਹ ਤੁਹਾਡੇ ਪਰਿਵਾਰ ਨੇ ਫੋਨ ਲਾਇਆ ਸੀ?
ਹਾਂਜੀ।
ਠੀਕ ਹੈ, ਜਦੋਂ ਤੁਸੀਂ ਜਾ ਵੜੇ ਉਦੋਂ ਕਿ
ਉਦੋਂ ਨੂੰ ਸਾਡੇ ਕੋਲ ਕੋਈ ਬੰਦਾ ਨਹੀਂ ਆਇਆ।
ਸਾਰੇ ਭੱਜ ਗਏ ਸੀਗੇ।
ਭੱਜ ਗਏ ਸੀ?
ਭੱਜ ਕੇ।
ਮਤਲਬ ਤੁਹਾਡੇ ਜਾਂਦਿਆਂ ਨੂੰ ਤਾਂ ਵਾਰਦਾਤ ਹੋ ਗਈ।
ਵਾਰਦਾਤ ਹੋ ਗਈ ਸੀਗੀ, ਹਾਂਜੀ।
ਇਹ ਭਤੀਜਾ ਹੈ ਸਕਲ ਦਾ।
ਅੱਛਾ ਜੀ।
ਹਾਂ, ਮੈਂ ਤਾਂ ਮਾਂ ਹੈ।
ਅੱਛਾ।
ਹਾਂ।
ਅ, ਬੀਬੀ ਤੁਸੀਂ ਉਦੋਂ ਸੀਗੇ ਕੋਲੇ ਜਦੋਂ ਲੜਾਈ ਹੋਈ?
ਨਹੀਂ ਜੀ, ਮੈਂ ਤਾਂ ਇੱਥੇ ਤਾਂ ਇੱਥੇ ਸੀ।
ਇੱਥੇ
ਸਾਨੂੰ ਤਾਂ ਫੋਨ ਆਇਆ ਤੇ ਫੇਰ ਗਿਆ, ਮੇਰਾ ਪੁੱਤ ਗਿਆ, ਮੇਰਾ ਪੋਤਾ ਗਿਆ, ਆ ਮੇਰਾ ਜੇਠ ਦਾ ਪੁੱਤ ਗਿਆ, ਇਹ ਤਿੰਨੇ ਭੱਜ ਕੇ ਗਏ ਆ।
ਤਿੰਨ ਬੰਦੇ
ਹਾਂ, ਤਿੰਨ ਗਏ ਆ ਇਹ।
ਅੱਛਾ ਜੀ।
ਤੇ ਉਦੋਂ ਉਹ ਭੱਜ ਗਏ, ਮਾਰ ਕੇ ਸੱਟ ਗਏ ਉੱਥੇ।
ਕਿੰਨੀ ਕੁ ਸੱਟ ਸੀ ਸਿਰ 'ਚ, ਕੀ ਵੱਜਿਆ ਸੀ, ਪਤਾ ਕੁਛ?
ਸਿਰ 'ਚ ਤੇ ਗੜਾਸਾ ਵੱਜਿਆ, ਆਹ ਚੀਜ਼ ਤੇ ਗੜਾਸਾ ਵੱਜਿਆ ਜੀ ਤੇ ਸਿਰ 'ਚ ਉਹ ਕਸਗਾ ਵੱਜਿਆ ਵੀ।
ਕਸਗਾ ਸੀਗਾ।
ਹਾਂ, ਤੇ ਖਾਕਾਂ ਵੱਜੀਆਂ ਧੋਣਾ ਤੇ ਜੀ।
ਠੀਕ ਹੈ।
ਹਾਂਜੀ, ਕਿ ਧੌਣ ਆਹ ਚੀਜ਼ ਵੱਢੀ ਗਈ ਸੀ ਉਹਨਾਂ ਦੀ।
ਹੂੰ।
ਆ ਧੌਣ ਜੀ ਵੱਢੀ ਗਈ ਸੀ ਉਹਨਾਂ ਦੀ।
ਜਿਹੜਾ ਜਿਹੜਾ ਮੁੰਡੇ ਦੇ ਸੱਟਾਂ ਵੱਜੀਆਂ ਉਹ ਵਿਆਹਿਆ ਸੀ ਜਾਂ ਕੁਵਾਰਾ?
ਉਹ ਵਿਆਹ ਸੀਗੇ, ਦੋ ਬੱਚੇ ਉਹਦੇ।
ਦੋ ਬੱਚੇ, ਕਿਹੜੇ ਕਿਹੜੇ ਕੁ ਬੱਚੇ ਉਹਦੇ?
ਆ ਬੱਚੇ ਡੇਢੀ ਕਾ ਡੇਢੀ ਬੱਚੇ।
ਛੋਟੇ ਛੋਟੇ ਬੱਚੇ ਆ ਉਹਦੇ।
ਤਿੰਨ ਤੇ ਚਾਰ ਸਾਲ ਦੇ ਬੱਚੇ ਇਹਨਾਂ ਦੇ।
ਠੀਕ ਹੈ, ਡਾਕਟਰਾਂ ਨੇ ਕੀ ਦੱਸਿਆ ਉਹਦੇ ਬਾਰੇ, ਕੀ ਕੰਡੀਸ਼ਨ ਆ ਉਹਦੀ?
ਉਹ ਤਾਂ ਕੰਡੀਸ਼ਨ ਕਰੇ ਧੌਣ ਤੇ ਟਾਂਕੇ ਟੂੰਕੇ ਲੱਗੇ, ਉਹ ਤਾਂ ਕੰਡੀਸ਼ਨ ਠੀਕ ਸੀ, ਚਾਚੇ ਦੀ ਥਾਂ ਤੇ ਮੌਤ ਹੋ ਗਈ ਸੀ।
ਅੱਛਾ, ਮਤਲਬ ਮਤਲਬ ਜਦੋਂ ਲੜਾਈ ਹੋਈ ਆ ਉਹ ਥਾਂ ਤੇ
ਥਾਂ ਤੇ ਮੌਤ ਹੋ ਗਈ, ਉਹ ਸਿਰ ਸਾਰਾ ਭੰਨਿਆ ਜੀ ਉਹਨਾਂ ਦੇ, ਸਾਰੇ ਸਾਰੇ ਸਿਰ ਤੇ ਹੀ ਮਾਰ ਕੀਤੇ ਨੇ।
ਬਾਹਰੋਂ ਬੂਰੋਂ ਵੀ ਬੰਦੇ ਸੱਦੇ ਸੀ ਜਾਂ ਆਪਦੇ ਹੀ ਸੀ?
ਆਪਦੇ ਸੀ ਚਾਰ ਜਣੇ ਜੀ ਉਹ।
ਆਪਦੇ ਹੀ ਚਾਰ ਜਣੇ।
ਹਾਂਜੀ ਹਾਂਜੀ।
ਕੋਈ ਤੁਹਾਡੇ ਸਕੇ ਤਾਂ ਨਹੀਂ ਸੀਗੇ ਕੋਈ?
ਸਕੇ ਸਾਡੇ ਕੋਈ ਨਹੀਂ ਜੀ।
ਉਹ ਚਮਿਆਰ ਹੈ।
ਅੱਛਾ ਜੀ।
ਹਾਂ, ਅਸੀਂ ਮਜਬੀ ਸਿੱਖ ਹੈ।
ਠੀਕ ਹੈ, ਮਤਲਬ ਤੁਸੀਂ ਵੀ ਆ ਆ ਪਿੰਡੋਂ ਉੱਥੇ ਰਹਿੰਦੇ ਸੀ ਤੇ ਉਹ ਵੀ ਕਿਤੋਂ?
ਇਹ ਇੱਥੋਂ ਉੱਥੇ ਜਾ
ਜੱਦੀ ਪਿੰਡ ਹੈ ਜੀ, ਉਹ ਕਈ ਜਾ ਕੇ ਉੱਥੇ ਰਹਿਣ ਲੱਗੇ ਸੀਗੇ ਜੀ।
ਇਹ ਤੁਹਾਡਾ ਭਰਾ ਰਹਿਣ ਲੱਗ ਗਿਆ ਸੀ?
ਹਾਂਜੀ ਹਾਂਜੀ, ਚਾਚਾ ਚਾਚਾ
ਚਾਚਾ ਇਹਨਾਂ ਦੇ ਰਹਿਣ ਲੱਗ ਗਿਆ ਸੀ।
ਠੀਕ ਹੈ, ਕਦੋਂ ਦੇ ਰਹਿੰਦੇ ਸੀ ਬਾਈ ਉੱਥੇ?
ਇਹ ਹੋ ਗਏ ਦਸ ਬਾਰਾਂ ਸਾਲ ਹੋ ਗਏ ਤੇਰਾਂ ਜੀ।
ਦਸ ਬਾਰਾਂ ਸਾਲ ਹੋ ਗਏ।
ਹਾਂਜੀ।
ਕਦੇ ਕੋਈ ਪਹਿਲਾਂ ਕੋਈ ਉਹ ਪਰਿਵਾਰ ਨਾਲ ਕੋਈ ਲੜਾਈ ਝਗੜਾ?
ਪਹਿਲਾਂ ਕੋਈ ਲੜਾਈ ਨਹੀਂ।
ਜੇ ਮਾਤਾ ਦੱਸੀ ਜਾਂਦੇ ਆ ਕਿ ਇੱਕ ਪਹਿਲਾਂ ਮੁੰਡੇ ਦੀ ਡੈਥ ਹੋਈ।
ਹਾਂਜੀ, ਉਹ ਜਿਹੜਾ ਮੁੰਡਾ ਮਰਿਆ ਉਹਨਾਂ ਦੇ ਹੱਥ ਸੀਗਾ ਜੀ ਵਿੱਚ।
ਇਹਨਾਂ ਦਾ ਹੱਥ
ਹੱਥ ਸੀਗਾ ਜੀ, ਉਹਨੇ ਮਾਰ ਕੇ ਫਾਹਾ ਦਿੱਤਾ ਸੀ ਉਹਨੂੰ ਜੀ।
ਬਾਈ ਜਿਵੇਂ ਲੜਾਈ ਕਿਵੇਂ ਜੀ? ਕਿਵੇਂ ਮਾਤਾ, ਕੀ ਕਹਿ ਰਹੇ ਸੀ ਤੁਸੀਂ? ਪੁਰਾਣੀ
ਮੈਂ ਤਾਂ ਊਂ ਗੱਲ ਕਰਨੀ ਵੀ ਦੱਸ ਦਿਓ ਵੀ ਜਿਹੜੀ ਗੱਲ ਹੋਈ ਆ।
ਹਾਂਜੀ ਹਾਂਜੀ।
ਵੀ ਪੁਰਾਣੀ ਲੜਾਈ ਹੈ, ਜਦੋਂ ਪਹਿਲਾਂ ਉਹਨਾਂ ਨੇ ਮੁੰਡਾ ਵੀ ਉਹ ਕਰਤਾ, ਹੁਣ ਇਹਨਾਂ ਦੇ ਪਰਿਵਾਰ ਨੂੰ ਪੈ ਗਏ ਦੂਜਿਆਂ ਨੂੰ ਵੀ, ਤਾਂ ਕਰਕੇ ਨਾ ਵੀ ਸਾਰੀ ਗੱਲ ਦੱਸੋ।
ਘਟਨਾ ਵੀ ਕੋਈ ਤਾਰ ਪਿੱਛੇ ਲੜਾਈ ਹੋਣੀ ਇੱਕ ਮਾਮੂਲੀ ਜੀ ਗੱਲ ਆ, ਕੋਈ ਬੰਦਾ ਥੋੜੀ ਮਾਰ
ਫੋਨ ਲਾ ਕੇ ਸੱਦਿਆ ਗਿਆ ਸੀ ਬਾਹਰ ਮੁੰਡੇ ਨੂੰ ਵੀ ਆ ਜਾ ਆਪਾਂ ਤਾਰਾਂ ਲੋਟ ਕਰਗੇ। ਸਾਨੂੰ ਇਹ ਨਹੀਂ ਸੀ ਪਤਾ ਵੀ ਉਹ ਆਪਦਾ ਗਰੁੱਪ ਬਣਾਈ ਬੈਠੇ ਆ ਵੀ ਆਪਾਂ ਅੱਜ ਕੁੱਟਣੀ ਕੁੱਟਣੀ ਹੈ।
ਹੂੰ।
ਮੁੰਡਾ ਉਹ ਛੋਟਾ ਜਿਹੜਾ ਬਾਹਰ ਰਹਿੰਦਾ ਹੈਗਾ ਉਹਦਾ ਭਾਈ, ਜਿਹੜੇ ਦੇ ਮੁੰਡੇ ਹੈਗੇ, ਉਹ ਇੱਕ ਬਾਹਰੋਂ ਸੱਦਿਆ ਗਿਆ ਸੀ।
ਹੂੰ, ਹੂੰ,
ਪਤਾ ਨਹੀਂ ਤਾਂ ਰੱਬ ਜਾਣੇ ਬੰਦੇ ਸੱਦ ਕੇ ਲਿਆਇਆ ਸੀ, ਪਤਾ ਨਹੀਂ ਆਪ ਸੀਗੇ। ਸਾਡੇ ਸਾਹਮਣੇ ਤਾਂ ਉਹ ਚਾਰ ਜੀ ਆਪਦੇ ਮੈਂਬਰ ਸੀਗੇ ਜਦੋਂ ਕੁ- ਲੜਾਈ ਹੋਈ ਹੈ।
ਤੁਹਾਡਾ ਜਦੋਂ ਮੁੰਡੇ ਨੂੰ ਫੋਨ ਕੀਤਾ ਘਰੇ, ਉਹ ਘਰੇ ਸੀਗਾ ਉਦੋਂ, ਕੀ ਕਰ ਰਿਹਾ ਸੀ?
ਘਰੇ ਸੀ ਉਦੋਂ, ਅਸੀਂ ਰੋਟੀ ਪਾਣੀ ਖਾ ਕੇ ਹਟੇ ਸੀ ਜੀ।
ਠੀਕ ਹੈ, ਕਿੰਨੇ ਕੁ ਟਾਈਮ ਕੀ ਸੀਗਾ ਉਦੋਂ?
ਲਾਈਟ ਕੱਟੀ ਗਈ ਟਾਈਮ ਜੀ ਉਦੋਂ ਬਸ ਥੋੜਾ ਹੀ ਸੀਗਾ ਬਸ।
ਦਾ ਟਾਈਮ ਸੀ ਦਸ ਵਜੇ ਸਾਨੂੰ ਫੋਨ ਲਾਇਆ।
ਠੀਕ ਹੈ ਜੀ।
ਦਸ ਤੇ ਸੀ।
ਸਵਾ ਕੁ ਦਸ ਦਾ।
ਹਾਂਜੀ।
ਮਤਲਬ ਉਹ ਪੁਰਾਣੀ ਰੰਜਿਸ਼ ਰੱਖੀ ਬੈਠੇ ਸੀ ਤੁਹਾਡੇ ਨਾਲ?
ਹਾਂਜੀ ਹਾਂਜੀ, ਉਹ ਸਾਡੇ ਨਾਲ ਰੱਖੀ ਬੈਠੇ ਸੀ, ਸਾਨੂੰ ਕੋਈ ਦੱਸ ਨਹੀਂ।
ਠੀਕ ਹੈ। ਕਿ ਕਾਹ ਤੋਂ ਹੋਈ ਸੀ ਕੋਈ ਪਹਿਲਾਂ ਕਾ ਘਟਨਾ ਕਾਹ ਤੋਂ ਵਾਪਰੀ ਸੀ?
ਪਹਿਲਾਂ ਜੀ ਘਟਨਾ ਬਸ ਕੋਈ ਮਾੜੀ ਮੋਟੀ ਜਵਾਕਾਂ ਦੀ ਸੀਗੀ, ਬਸ ਉਸੇ 'ਚ ਹੀ ਤੁਰੇ ਆਉਂਦੇ ਸੀਗੇ ਉਹ, ਤੇ ਸਾਨੂੰ ਮੁੰਡਾ ਉਹ
ਇਹ ਉਹਦੇ ਘਰੋਂ ਆ ਜੀ?
ਨਹੀਂ ਨਹੀਂ, ਇਹ ਤਾਂ ਘਰੋਂ ਤਾਂ ਉਹਦੇ ਆਉਂਦੀ ਆ।
ਅੱਛਾ, ਭੈਣ ਆ ਇਹ, ਠੀਕ ਹੈ। ਓਕੇ। ਛੋਟੇ ਛੋਟੇ ਬੱਚੇ ਆ ਭੈਣੇ, ਜੇ ਮੁੰਡ- ਮੁੰਡੇ ਨੂੰ ਵੀ ਕੋਈ ਗੱਲਬਾਤ ਹੋ ਜਾਂਦੀ ਸਾਨਾ ਤਾਂ ਦੁੱਖ ਪ- ਉਹਦਾ ਹੀ ਬੜਾ ਸੀਗਾ ਤੇ
ਇਹ ਤਾਂ ਹੈਗਾ ਹੀ ਵੀਰੇ, ਹੁਣ ਵੀ ਇਕੱਲਾ।
ਬ- ਬੱਚਿਆਂ ਦਾ ਬੁਰਾ ਹਾਲ ਹੋ ਜਾਂਦਾ ਮਗਰੋਂ। ਬਾਈ ਹੁਣ ਕੀ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਕਿੱਦਾਂ ਦੀ ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ ਕਿ ਉਹਨਾਂ ਨੇ ਅਰੈਸਟ ਹੋਣਾ ਜਾਂ ਕਿਵੇਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਅਰੈਸਟ ਹੋਣਾ ਚਾਹੀਦਾ ਉਹਨੂੰ।
ਠੀਕ ਹੈ।
ਹਾਂਜੀ, ਹੁਣ ਸਜ਼ਾ ਕ- ਵਕਤ ਤੋਂ ਬਾਅਦ ਮਿਲਣੀ ਚਾਹੀਦੀ ਉਹਨੂੰ ਸਜ਼ਾ ਉਹਨਾਂ ਦੀ।
ਪੁਲਿਸ ਮੌਕੇ ਤੇ ਹੀ ਪਹੁੰਚ ਗਈ ਸੀ?
ਪੁਲਿਸ ਮੌਕੇ ਤੇ ਪਹੁੰਚ ਗਈ ਸੀ।
ਥਾਣਾ ਕਿਹੜਾ ਲੱਗਦਾ ਜੀ?
ਆਪਣਾ ਆਈ ਭਗਤ ਥਾਣਾ ਲੱਗਾ।
ਭਗਤਾ ਥਾਣਾ ਲੱਗਦਾ।
ਹਾਂਜੀ ਹਾਂਜੀ।
ਠੀਕ ਹੈ। ਵ- ਵਾਰਦਾਤ ਸਮੇਂ ਮੌਕੇ ਤੇ ਪੁਲਿਸ ਪਹੁੰਚ ਗਈ ਉਹਨੇ?
ਪੁਲਿਸ ਮੌਕੇ ਤੇ ਪਹੁੰਚ ਗਈ ਸੀ, ਉਹਨਾਂ ਦੀ ਘਰ ਵਾਲੀ ਉੱਥੇ।
ਐਂ ਵਾਪਰੀ ਹੈ ਜੀ, ਮੇਰੇ ਘਰ ਵਾਲਾ ਜਦੋਂ ਗਿਆ ਸੀ ਲਾਈਟ ਕੰਮ ਤੋਂ ਆਇਆ ਸੀਗਾ, ਉਦੋਂ ਲਾਈਟ ਉਧਰੋਂ ਤਾਰਾਂ ਟੁੱਟ ਗਈਆਂ ਸੀਗੀਆਂ ਜੀ।
ਅੱਛਾ ਜੀ।
ਜਦੋਂ ਮੇਰੇ ਘਰ ਵਾਲਾ ਰੋਟੀ ਪਾਣੀ ਖਾ ਕੇ ਗਿਆਗਾ ਤੇ ਉਦੋਂ ਮੈਨੂੰ ਫੋਨ ਆਇਆ ਪਹਿਲਾਂ ਉਹਦੇ ਜਾਣ ਤੋਂ।
ਹੂੰ ਜੀ।
ਫੋਨ ਆਇਆ ਕਿਸੇ ਮੁੰਡੇ ਦਾ, ਉਹਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਭੈਣੇ ਜੋਸੀ ਨੂੰ ਭੇਜ ਦੇ ਕਹਿੰਦਾ।
ਹੂੰ।
ਮੈਂ ਕਿਹਾ ਮੈਂ ਕਿਹਾ ਤੁਸੀਂ ਕੌਣ ਬੋਲਦੇ ਹੋ? ਉਹ ਕਹਿੰਦਾ ਕਹਿੰਦਾ ਬਸ ਭੈਣੇ ਤੂੰ ਜੋਸੀ ਨੂੰ ਭੇਜ ਦੇ, ਅਸੀਂ ਲਾਈਟ ਲੋਟ ਕਰਨੀ ਹੈਗੀ।
ਹੂੰ।
ਜਦੋਂ ਮੈਂ ਬਾਹਰ ਬਾਹਰ ਤੋਂ ਨਿਕਲਣ ਲੱਗੀ ਸੀਗੀ, ਉਦੋਂ ਨੂੰ ਉਹ ਉਹਦੇ ਡੈਡੀ ਚਲੇ ਗਏ ਸੀਗੇ।
ਠੀਕ ਹੈ ਜੀ।
ਹਾਂਜੀ, ਬਾਹਰ ਬਾਹਰ ਨਿਕਲੇ ਸੀਗੇ।
ਹੂੰ।
ਤੇ ਜਦੋਂ ਨੂੰ ਫਿਰ ਮੁੜ ਕੇ ਜਦੋਂ ਅਸੀਂ ਪੈ ਪੂ ਗਈਆਂ, ਬੈਠੇ ਸੀਗੇ ਹਜੇ ਅਸੀਂ, ਤੇ ਜਦੋਂ ਅਸੀਂ ਬਾਹਰ ਜਾ ਕੇ ਦੇਖਿਆ ਤੇ ਉੱਥੇ ਚੀਕ ਚਿੰਘਾੜਾ ਪਿਆ ਹੋਇਆ ਸੀ ਸੜਕ ਤੇ।
ਉਦੋਂ ਲੜਾਈ ਪਿੱਛੋਂ ਮਤਲਬ ਉੱਥੋਂ ਲੜ ਜਿੱਥੇ ਉਹ ਘਟਨਾ ਵਾ- ਉਹ ਤਾਰ ਜੋੜਨੀ ਸੀ ਉੱਥੋਂ ਲੜ ਕੇ ਆਏ?
ਹਾਂਜੀ। ਹਾਂਜੀ, ਇਹ ਉੱਥੋਂ ਲੜ ਕੇ ਆਏ ਸੀ। ਉਹ ਮੁੰਡਿਆਂ ਦੀ ਇਹਨੇ ਰਹਿ ਬਣਾਈ ਵੀ ਸੀਗੀ, ਉਹਨਾਂ ਦੇ ਹਥਿਆਰ ਵੀ ਸੀਗੇ ਹੱਥਾਂ ਵਿੱਚ ਇਹਦੇ, ਪਰ ਕੁਛ ਕੁਛ ਨਹੀਂ ਸੀਗਾ ਇਹਦੇ ਕੋਲੇ।
ਇਹ ਖਾਲੀ ਹੱਥ ਗਏ ਸੀ?
ਹਾਂਜੀ, ਇਹ ਖਾਲੀ ਹੱਥ ਗਿਆ ਸੀ। ਇਹ ਉਹੀ ਗਿਆ ਸੀਗਾ ਵੀ ਮੈਂ ਲਾਈਟ ਲੋਟ ਕਰਵਾਇਆ ਆਉਂਗਾ।
ਹੂੰ।
ਅੱਗੇ ਵੀ ਚਲੇ ਜਾਂਦੇ ਸੀਗੇ, ਅੱਗੇ ਵੀ ਲੋਟ ਖਰਾਬ ਹੋ ਜਾਂਦੀ ਸੀਗੀ।
ਜੀ।
ਤੇ ਜਦੋਂ ਉਹ ਚਲੇ ਗਏ, ਅਸੀਂ ਚਲੋ ਮੜੇ ਬਾਹਰ ਭੇੜ ਲਿਆ ਵੀ ਚਲੋ ਆ ਜਾਣਗੇ ਕੋਈ ਨਾ। ਪਹਿਲਾਂ ਮੈਂ ਮੰਮੀ ਨੂੰ ਭੇਜਤਾ, ਮੰਮੀ ਹੁਣੀ ਕਹਿੰਦੇ ਵੀ ਕੋਈ ਨਾ, ਵੀ ਉਹ ਲਾਈਟ ਲੋਟ ਕਰਨ ਲੱਗਦੇ ਆ, ਵੀ ਕਰ ਦੇਣਗੇ।
ਹੂੰ।
ਉੱਥੇ ਇਹਨਾਂ ਨੇ ਕੁੱਟਮਾਰ ਕੀਤੀ ਆ ਕਿ ਮੇਰੇ ਘਰ ਵਾਲੇ ਦੀ।
ਹੂੰ।
ਘਰ ਵਾਲੇ ਦੀ ਕੁੱਟਮਾਰ ਕਰਕੇ ਇਹਨਾਂ ਨੇ ਘਰੇ ਭਜਾਤਾ। ਜਦੋਂ ਮੇਰੇ ਘਰ ਵਾਲਾ ਘਰੇ ਆਇਆ ਤੇ ਸੋਟੀ ਚੱਕਣ ਲੱਗਿਆ ਉਹ।
ਉਹ ਤੁਹਾਡੇ ਸਹੁਰਾ ਸਾਹਿਬ ਵੀ ਨਾਲ ਗਏ ਸੀ ਕਿ ਉਹ ਘਰੇ ਸੀ?
ਨਹੀਂ, ਉਹ ਘਰੇ ਸੀਗੇ।
ਘਰੇ ਸੀਗੇ।
ਹਾਂਜੀ, ਮੇਰੇ ਸਹੁਰਾ ਸਾਹਿਬ ਘਰੇ ਪਏ ਸੀਗੇ, ਪਰ ਮੇਰੇ ਘਰ ਵਾਲੇ ਨੂੰ ਐ ਨਹੀਂ ਸੀ ਪਤਾ ਵੀ ਉਹਨਾਂ ਨੇ ਮੇਰੇ ਨਾਲ ਆਹ ਕੁਛ ਕਰਨਾਗਾ। ਪਰ ਜਦੋਂ ਉਹ ਘਰੇ ਆਏ, ਮੇਰੇ ਸਹੁਰਾ ਸਾਹਿਬ ਜੀ ਉਹਨੂੰ ਹਟਾਉਣ ਲੱਗੇ ਸੀਗੇ ਮੇਰੇ ਘਰ ਵਾਲੇ ਨੂੰ।
ਹੂੰ।
ਤੇ ਉਹ ਚਲੋ ਹਟਿਆ ਨਹੀਂ ਹੈਗਾ। ਜਦੋਂ ਹੁਣ ਉਹਨਾਂ ਨੂੰ ਕੁੱਟਮਾਰ ਕੀਤੀ ਸੀਗੀ, ਨਹੀਂ ਹਟਿਆ ਉਹ। ਫਿਰ ਉਹ ਵੀ ਉਹਨਾਂ ਦੇ ਕੁਛ ਨਹੀਂ ਸੀ ਹੱਥ 'ਚ ਸੀਗਾ ਸਾਡੇ ਸਾਰੇ ਟੱਬਰ ਦੇ, ਪਰ ਉਹਨਾਂ ਦੇ ਸਾਰੇ ਟੱਬਰ ਦੇ ਹੱਥ 'ਚ ਸਾਰਾ ਕੁਛ ਹੀ ਸੀਗਾ।
ਕੀ ਕੋਈ ਤੁਸੀਂ ਦੇਖਿਆ ਉਹਨਾਂ ਕੋਲੇ?
ਉਹਨਾਂ ਦੇ ਹੱਥ 'ਚ ਗੰਡਾਸਾ ਸੀਗਾ ਤੇ ਇੱਕ ਉਹ ਛੋਟੇ ਛੋਟੇ ਸੀਗੇ ਡੰਡੇ ਜੀ ਉਹਨਾਂ ਕੋਲੇ।
ਠੀਕ ਹੈ ਜੀ।
ਹਾਂਜੀ, ਜਦੋਂ ਮੇਰੇ ਸਹੁਰਾ ਸਾਹਿਬ ਜੀ ਮੂਹਰੇ ਹੋ ਗਏ ਤੇ ਉਹਨਾਂ ਨੇ ਉਹ ਅ, ਗੰਡਾਸਾ ਮਾਰਿਆ ਉਹਨਾਂ ਦੇ ਸਿਰ 'ਚ, ਦੋ ਵਾਰੀ ਮਾਰਿਆ। ਹਾਂਜੀ।
ਓਕੇ।
ਤੇ ਉਹ ਜਦੋਂ ਮਾਰਿਆ ਜੀ, ਮੇਰੇ ਪੈਰਾਂ ਵਿੱਚ ਆ ਡਿੱਗੇ ਮੇਰੇ ਸਹੁਰਾ ਸਾਹਿਬ ਜੀ।
ਹੂੰ।
ਤੇ ਜਦੋਂ ਮੈਂ ਆਪਦੇ ਘਰ ਵਾਲੇ ਨੂੰ ਕਿਹਾ, ਮੈਂ ਕਿਹਾ ਤੁਸੀਂ ਬੱਸ ਕਰੋ, ਮੈਂ ਕਿਹਾ ਡੈਡੀ ਨੂੰ ਚੱਕ ਲਓ ਹਨਾ, ਮੈਂ ਕਿਹਾ ਇਹ ਮੈਨੂੰ ਲੱਗਦਾ ਵੀ ਮਰ ਗਿਆ।
ਹੂੰ।
ਤੇ ਜਦੋਂ ਮੈਂ ਉਹਨਾਂ ਨੂੰ ਐ ਕਿਹਾ, ਮੇਰੀ ਸੱਸ ਮੇਰੇ ਉਹਦੇ ਮੂਹਰੇ ਹੋ ਗਈ ਡੈਡੀ ਦੇ, ਤੇ ਜਦੋਂ ਦੁਬਾਰੇ ਉਹ ਮੇਰੀ ਸੱਸ ਦੇ ਮਾਰਨ ਲੱਗੇ ਤੇ ਮੈਂ ਆਪਦੀ ਸੱਸ ਦੀ ਫੜ ਕੇ ਬਾਂਹ ਖਿੱਚ ਲਈ ਮਗਰ ਨੂੰ।
ਤੁਹਾਨੂੰ ਉਦੋਂ ਹੀ ਹੂੰ ਅੱਛਾ ਜੀ।
ਤੇ ਉਹ ਜਾ ਕੇ ਗੰਡਾਸਾ ਧਰਤੀ ਤੇ ਵੱਜਿਆ।
ਹੂੰ
ਤੇ ਜਦੋਂ ਫਿਰ ਪਤਾ ਲੱਗ ਗਿਆ ਉਹਨਾਂ ਨੂੰ ਵੀ ਹਾਂ ਵੀ ਹੁਣ ਖਤਮ ਹੋ ਗਈ ਕਹਾਣੀ, ਤੇ ਜਦੋਂ ਫਿਰ ਉਹ ਸਾਰੇ ਘਰੋਂ ਚ ਭੱਜ ਗਏ ਸੀਗੇ।
ਹੂੰ ਰਾਤ ਉਦੋਂ ਹੀ ਭੱਜ ਗਏ ਸੀ?
ਹਾਂਜੀ, ਉਹ ਜਦੋਂ ਹੀ ਭੱਜ ਗਏ, ਪਰ ਸਾਡਾ ਮੇਰਾ ਸਹੁਰਾ ਸਾਹਿਬ ਜੀ ਹਜੇ ਤਾਂ ਬੀਹੀ ਚ ਹੀ ਪਏ ਸੀਗੇ, ਪਰ ਉਹ ਨਾਲ ਦੀ ਨਾਲ ਭੱਜ ਗਏ ਸੀਗੇ।
ਹੂੰ ਹਸਪਤਾਲ ਜਾਣ ਦਾ ਵੀ ਨਹੀਂ ਮੌਕਾ ਮਿਲਿਆ?
ਨਹੀਂ, ਮੌਕਾ ਮਿਲਿਆ ਨਹੀਂ ਹੈਗਾ। ਜਦੋਂ ਮੈਂ ਚੱਕਿਆ ਤੇ ਚੱਕ ਕੇ ਜਦੋਂ ਮੈਂ ਪਾਣੀ ਦੀ ਘੁੱਟ ਪਾਈ ਮੂੰਹ 'ਚ, ਉਹ ਜਦ ਹੀ ਪੂਰੇ ਹੋ ਗਏ ਸੀਗੇ।
ਹੂੰ
ਪਰ ਸਾਨੂੰ ਐ ਸੀਗਾ ਵੀ ਚਲੋ ਰੱਬ ਦੇ ਘਰ ਦਾ ਕੀ ਪਤਾ ਹੁੰਦਾ ਕਿ ਠੀਕ ਹੀ ਹੋ ਜਾਣ।
ਜਾਂ ਹਸਪਤਾਲ
ਜਦੋਂ ਉਹ ਐਂਬੂਲੈਂਸ 'ਚ ਚਲੇ ਗਏ ਤੇ ਉਦੋਂ ਬਾਅਦ ਉਹਨਾਂ ਨੇ ਜਦੋਂ ਬ- ਪੁਲਿਸ ਵਾਲੇ ਆ ਕੇ ਬਾਹਰ ਖਲਾਇਆ, ਉੱਥੇ ਕੁਛ ਵੀ ਨਹੀਂ ਸੀਗਾ, ਉਹ ਸਾਰੇ ਹੀ ਭੱਜ ਗਏ ਸੀਗੇ।
ਮਤਲਬ ਪੁਲਿਸ ਵਾਲੇ ਉਦੋਂ ਜਦੋਂ ਘਟਨਾ ਹੋਈ ਆ ਉਦੋਂ ਹੀ ਪਿੰਡ ਪਹੁੰਚ ਗਏ ਤੇ ਉਦੋਂ ਨੂੰ ਉਹ ਫਰਾਰ ਹੋ ਗਏ ਸੀ?
ਹਾਂਜੀ, ਉਹ ਉਦੋਂ ਬਾਅਦ ਜਦੋਂ ਐਂਬੂਲੈਂਸ 'ਚ ਮੇਰੇ ਡੈਡੀ ਨੂੰ ਲੈ ਗਏ ਸੀਗੇ ਪਾ ਕੇ, ਉਦੋਂ ਬਾਅਦ ਆਈ ਹੈਗੀ।
ਇਹ ਘਰੇ ਆ ਗਏ ਸੀ ਕੁੱਟਣ?
ਹਾਂਜੀ, ਇਹ ਘਰੇ ਆ ਗਏ ਸੀਗੇ ਕੁੱਟਣ, ਜਮਾ ਸਾਡੇ ਬਾਹਰ ਦੇ ਵਿੱਚ ਆ ਕੇ ਕੁੱਟ ਕੇ ਮਾਰ ਕੇ ਸੁੱਟ ਕੇ ਗਏ ਹੈਗੇ।
ਹੂੰ ਜਿਵੇਂ ਭੈਣੇ ਦੱਸਿਆ ਜਾਂਦੇ ਕਿ ਪਹਿਲਾਂ ਕੋਈ ਲੜਾਈ ਲੜੋਈ, ਕੋਈ ਪਹਿਲਾਂ ਵੀ ਤੂੰ ਤੂੰ ਮੈਂ ਮੈਂ ਹੋਈ ਸੀ?
ਹਾਂਜੀ, ਇਹਨਾਂ ਨੇ ਜੀ ਪਹਿਲਾਂ ਵੀ ਹੱਥ ਸੀਗਾ ਇਹਨਾਂ ਦਾ, ਜਦੋਂ ਮੇਰੇ ਜੇਠ ਮਰਿਆਗਾ ਉਦੋਂ ਵੀ ਇਹਨਾਂ ਦਾ ਹੱਥ ਸੀਗਾ ਵਿੱਚ।
ਹੂੰ ਉਹ ਕਾ ਕਾਰਨ ਕੀ ਸੀ ਭੈਣੇ, ਕਿਉਂ?
ਉਹਦਾ ਕਾਰਨ ਇਹ ਸੀਗਾ, ਪਰ ਮੈਂ ਤਾਂ ਜਦੋਂ ਵਿਆਹ ਕੇ ਆਈ ਹੋਈ ਸੀਗੀ, ਉਹ ਮੇਰੇ ਵਿਆਹ ਤੋਂ ਪਹਿਲਾਂ ਹੀ ਇਹ ਘਟਨਾ ਹੋਈ ਸੀਗੀ।
ਪੁਰਾਣੀ
ਉਹਨਾਂ ਦੇ ਕੋਈ ਗੱਲ ਹੋਊਗੀ ਪਹਿਲਾਂ।
ਠੀਕ ਹੈ। ਆਪਸੀ ਮੁੰਡਿਆਂ ਦੀ ਲੜਾਈ ਝਗੜਾ ਸੀ ਜਾਂ ਕੋਈ
ਇਹਨਾਂ ਨੇ ਹਾਂਜੀ ਹਾਂਜੀ, ਇਹਨਾਂ ਦਾ ਆਪਸ ਵਿੱਚ ਹੀ ਸੀਗਾ, ਕੋਈ ਮੁੰਡਿਆਂ ਦੇ ਵਿੱਚ ਹੀ।
ਠੀਕ ਹੈ।
ਤੇ ਜਦੋਂ ਉਹ ਕੋਈ ਗੱਲਬਾਤ ਹੋ ਗਈ ਹੋਊਗੀ, ਮਾਰ ਕੇ ਇਹਨਾਂ ਨੇ ਟੰਗਤਾ ਹੋਣਾਗਾ, ਇਹਨਾਂ ਦੇ ਵਿੱਚ ਹੱਥ ਸੀਗਾ।
ਤੁਹਾਡੇ ਘਰ ਵਾਲੇ ਦੀ ਹੁਣ ਕੰਡੀਸ਼ਨ ਕਿਵੇਂ ਆ? ਕੋਈ ਫੋਨ ਤੇ ਗੱਲਬਾਤ ਹੋਈ, ਕੋਈ ਡਾਕਟਰਾਂ ਨਾਲ ਗੱਲਬਾਤ ਹੋਈ?
ਹਾਂਜੀ, ਮੇਰੇ ਘਰ ਵਾਲੀ ਕੰਡੀਸ਼ਨ ਠੀਕ ਆ ਗਈ, ਹੁਣ ਤਾਂ ਉਹਨਾਂ ਦੇ ਟਾਂਕੇ ਲੱਗੇ ਆ ਸਿਰ 'ਚ।
ਠੀਕ, ਕੀ ਵੱਜਿਆ ਹੈ? ਕਸ ਗਿਆ ਵੱਜਿਆ?
ਹਾਂਜੀ, ਉਹਨਾਂ ਦੇ ਕਸੀਆ ਸੀਗਾ ਹੱਥਾਂ 'ਚ ਜਿਹੜਾ ਉਹਨਾਂ ਨੇ ਮਾਰਿਆ ਸੀ।
ਨਿੱਕੇ ਨਿੱਕੇ ਬੱਚੇ ਆ ਭੈਣੇ, ਜੇ ਕੋਈ ਗੱਲਬਾਤ ਹੋਰ ਵੱਧ ਜਾਂਦੀ ਤਾਂ ਕਿੱਥੇ ਇਹਨਾਂ
ਬਸ ਰੁਲ ਗਏ ਸੀਗੇ ਮੇਰੇ ਬੱਚੇ। ਕੌਣ ਸੀਗਾ ਸਾਡਾ ਸਹਾਰਾ? ਸਾਡਾ ਸਹਾਰਾ ਅੱਜ ਵੀ ਨਹੀਂ ਕੋਈ ਹੈਗਾ। ਇੱਕ ਮੇਰੇ ਘਰ ਵਾਲਾ ਗਾ ਜਿਹੜਾ ਵੀ ਬਸ ਉਹ ਜਮਾ ਟੁੱਟਿਆ ਪਿਆਗਾ, ਹੁਣ ਸਾਨੂੰ ਹੌਲੀ ਹੌਲੀ ਜੁੜਨਾ ਪਊਗਾ।
ਭੈਣੇ ਵੱਡਾ ਭਰਾ ਵੀ ਚਲਾ ਗਿਆ, ਪਿਓ ਵੀ ਚਲਾ ਗਿਆ, ਬੜਾ ਦੁੱਖ ਝਰਨਾ ਤਾਂ ਬੜਾ ਔਖਾ
ਬਹੁਤ ਦੁੱਖ ਹੋ ਗਏ ਸਾਨੂੰ, ਪਰ ਸਾਨੂੰ ਪਤਾ ਹੈਗਾ ਵੀ ਅਸੀਂ ਬੁਢੇਪਾ ਮਾਂ ਦੇ ਵਿੱਚ ਕਿਵੇਂ ਅਸੀਂ ਪਲਾਂਗੇ। ਜਾਂ ਮੈਂ ਉਹਦੇ- ਹਾਂਜੀ, ਮੈਂ ਕੰਮ ਅਸੀਂ ਕਰਦੇ ਸੀਗੇ ਦੋਨੇ ਜੀ, ਭੱਠੇ ਦਾ ਹੀ ਕਰਦੇ ਸੀਗੇ।
ਕੰਮ ਕਾਰ ਕੀ ਕਰਦੇ ਸੀ ਭੈਣੇ ਤੁਹਾਡੇ ਘਰ ਵਾਲੇ? ਮਜ਼ਦੂਰੀ ਕਰਦੇ ਹੋ?
ਹਾਂਜੀ, ਮਜ਼ਦੂਰੀ ਕਰਦੇ ਸੀਗੇ।
ਠੀਕ ਹੈ ਜੀ।
ਜਿੰਨਾ ਚਿਰ ਸਾਡਾ ਮਸਲਾ ਨਹੀਂ ਹੱਲ ਹੁੰਦਾ, ਉਹਨਾਂ ਚਿਰ ਅਸੀਂ ਸੰਸਕਾਰ ਨਹੀਂ ਕਰਨਾ ਉਹ ਬੰਦੇ ਦਾ।
ਠੀਕ ਹੈ ਜੀ।
ਅਸੀਂ ਰੋਡ ਰੋਕਾਂਗੇ ਸਭ ਕੁਝ।
ਹੂੰ
ਹੁਣ ਉਹ ਬੰਦੇ ਬੈਠੇ ਆ ਭੱਲੇ ਕੋਲੇ, ਗੱਲਬਾਤ ਚੱਲੀ ਜਾਂਦੀ ਹੈ ਉਹਨਾਂ ਦੀ।
ਹੂੰ ਠੀਕ ਹੈ।
ਅਸੀਂ ਕਹਿਣਾ ਚਾਹੁੰਦੇ ਆ ਵੀ ਅਸੀਂ ਜਿੰਨਾ ਚਿਰ ਵੀ ਸਾਡੇ ਬੰਦੇ ਦਾ ਕੋਈ ਸਾਨੂੰ ਸਹੀ ਇਨਸਾਫ ਨਹੀਂ ਮਿਲਦਾ, ਉਹਨਾਂ ਚਿਰ ਅਸੀਂ ਕੋਈ ਇਨਸਾਫ ਨਹੀਂ ਸਾਡਾ।
ਮਤਲਬ ਉਹਨਾਂ ਚਿਰ ਸੰਸਕਾਰ ਨਹੀਂ ਕਰਦੇ?
ਨਹੀਂ ਕਰਨਾ ਅਸੀਂ, ਬਿਲਕੁਲ ਨਹੀਂ ਕਰਨਾ।
ਨਹੀਂ, ਉਹ ਕਿੱਥੇ ਬੈਠੇ ਆ ਤੇ ਉਹ ਉਹ ਕੋਈ ਰਾਜੀਨਾਮਾ ਕਰਨ ਦੀ ਕੋਸ਼ਿਸ਼ ਕਰ ਰਹੇ ਆ?
ਉਹ ਬਹੁਤ ਕੁਝ ਕਰ ਰਹੇ ਆ ਜੀ।
ਠੀਕ ਹੈ।
ਮੈਂ ਮੇਰੀ ਗੱਲ ਸੁਣੋ ਵੀ ਮੈਂ ਅੱਜ ਬਿਲਕੁਲ ਬੇਕਾਰ ਸੀ, ਮੈਂ ਮੈਂ ਤਾਂ ਉੱਠ ਖੜਿਆ।
ਹੂੰ।
ਵੀ ਮੈਂ ਨਾ ਬਿਲਕੁਲ ਮੀਡੀਆ ਤੇ ਇਹੀ ਗੱਲ ਕਰਦਾ ਵੀ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਵੀ ਉਹ ਬੰਦੇ ਨੂੰ ਕਿਉਂ ਯਾਰ ਇੰਨੀ ਦੁਰਦਸ਼ਾ ਨਾਲ ਮ- ਮਾਰਿਆ ਗਿਆ।
ਕੋਈ ਸਿਆਸੀ ਦਬਾਅ ਤਾਂ ਨਹੀਂ ਬਣਾਇਆ ਜਾ ਰਿਹਾ?
ਵੀ ਕੋਈ ਤਾਰ ਜਾਂ ਕੋਈ ਹੋਰ ਕੋਈ ਲਾਈਟ ਦਾ ਸੀ, ਤੜਕੇ ਨੂੰ ਇਕੱਠ ਕਰਦੇ, ਕੋਈ ਕੋਈ ਮਸਲਾ ਹੱਲ ਕਰਦੇ ਉਹਦਾ, ਕੋਈ ਪੰਚਾਇਤ ਨੂੰ ਦਿੰਦੇ ਕੋਈ ਇਨਕੁਆਰੀ।
ਹੂੰ ਹੂੰ ਬਿਲਕੁਲ।
ਕਿ ਵੀ ਉਹ ਬਹੁਤ ਰਹਿਮੀ ਨਾਲ ਮਾਰਿਆ ਗਿਆ ਬਹੁਤ, ਇਹ ਭਾਵੇਂ ਕਿਤੇ ਵੀ ਜਾ ਵੜਦੇ ਤੇ ਪਰ ਐਡਾ ਯਾਰ ਬੰਦੇ ਨੂੰ, ਇੱਕ ਗਰੀਬ ਬੰਦੇ ਨੂੰ ਐਡਾ ਗੰਡਾਸਿਆਂ ਨਾਲ ਮਾਰਿਆ ਗਿਆ ਤੇ ਤੁਸੀਂ ਇਸ ਗੱਲ ਦਾ ਕੋਈ ਇਨਸਾਫ ਸਮਝਦੇ ਆ?
ਉਹਨਾਂ ਨੂੰ ਐਂਬੂਲੈਂਸ ਵੀ ਘੇਰੀ ਗਈ ਹੈ ਜੀ ਉਹਨਾਂ ਦੀ।
ਐਂਬੂਲੈਂਸ ਘੇਰੀ?
ਹਾਂਜੀ, ਅਸੀਂ ਮੌਕੇ ਤੇ ਮੌਜੂਦਾ ਉੱਥੇ ਸੀ।
ਅੱਛਾ।
ਐਂਬੂਲੈਂਸ ਵੀ ਲੰਘਣ ਨਹੀਂ ਸੀ ਦਿੰਦੇ ਉਹ ਬੰਦੇ।
ਕਿੱਥੇ ਜੇ ਰੋਕੀ ਗਈ ਸੀ?
ਤੇ ਉਹ ਉੱਥੇ ਜਦੋਂ ਆਪਾਂ ਇਹਨਾਂ ਦੇ ਘਰ ਨੂੰ ਮਤਲਬ ਕਿ ਰਸਤਾ ਮੁੜਦਾ ਹੈਗਾ, ਗਲੀ ਮੁੜਦੇ ਜੀ।
ਆਪਣੇ ਮੇਨ ਸ਼ਿਕਾਰ ਗਲੀ ਚੋਂ ਨਿਕਲਦੇ।
ਹਾਂਜੀ, ਉੱਥੇ ਨਿਕਲਣ ਸਾਰ ਵੀ ਘੇਰੇ ਗਏ ਆ, ਐਂਬੂਲੈਂਸ ਘੇਰੀ ਹੈ। ਅਸੀਂ ਉਸ ਟਾਈਮ ਤੇ ਮੌਜੂਦਾ ਕੋਲੇ ਸੀ
ਜੀ।
ਅਸੀਂ ਉਹ ਬੰਦੇ ਨੂੰ ਚੱਕਣ ਨਹੀਂ ਦੇਣਾ, ਉਹ ਘੇਰਦੇ ਸੀ।
ਹਾਂ, ਅਸੀਂ
ਠੀਕ ਹੈ।
ਉਹ ਘੇਰਦੇ ਸੀ ਬੰਦਾ ਵੀ ਅਸੀਂ ਬੰਦੇ ਨੂੰ ਚੱਕਣ ਨਹੀਂ ਦੇਣਾ।
ਕੋਈ ਨਿਆਂ ਹੋਣਾ ਚਾਹੀਦਾ।
ਹੂੰ। ਨਹੀਂ, ਨਾਲੇ ਇੱਕ ਪਾਸੇ ਕਹਿ ਰਿਹਾ ਕਿ ਪਰਿਵਾਰ ਅ, ਰਾਜੀਨਾਮੇ ਨੂੰ ਕਹਿ ਰਿਹਾ, ਨਾਲੇ ਇੱਕ ਪਾਸੇ ਉਹ ਬ- ਫਰਾਰ ਨੇ।
ਰਾਜੀਨਾਮਾ ਤਾਂ ਕੋਈ ਕਹਿੰਦਾ ਨਹੀਂ, ਕੌਣ ਕਹਿੰਦਾ ਜੀ?
ਜਿਹੜੇ ਜਿਹੜੇ ਕਹਿੰਦੇ ਤੁਸੀਂ ਕਹਿੰਦੇ ਬੈਠੇ ਆ ਵੀ ਉਹ ਪ੍ਰੈਸ਼ਰ ਪਾ ਰਹੇ ਆ।
ਉਹ ਅਹ, ਵੱਡੇ ਕਸਮ ਤੇ ਜਾ ਵੜਿਆ ਕੰਮ। ਅਸੀਂ ਕੋਈ ਨਹੀਂ ਕਿਸੇ ਕੋਲੇ, ਅਸੀਂ ਰਾਜੀਨਾਮਾ ਕਰਨਾ ਹੀ ਨਹੀਂ।
ਉਹ ਆਏ ਬੈਠੇ ਆ ਵੀ ਉਹਨਾਂ ਦੀ ਗੱਲ ਨਾ ਸੁਣੀ, ਸਾਡੀ ਸੁਣ।
ਹਾਂ, ਜਿਹੜੇ ਬੰਦੇ ਨੂੰ ਇੱਕ ਗੰਡਾਸੇ ਨਾਲ ਮਾਰਿਆ ਗਿਆ ਜੀ।
ਆਏ ਬੈਠੇ ਆ।
ਦਬਾਅ, ਸਰਕਾਰੀ ਦਬਾਅ ਵੀ ਪਾਇਆ ਜਾ ਰਿਹਾ ਕੋਈ ਮੰਤਰੀ ਸ਼ੰਤਰੀ?
ਨਹੀਂ ਜੀ, ਮੈਂ ਉਹ ਭੱਲੇ ਕੋਲੇ ਬੈਠੇ ਆ।
ਭੱਲਾ ਕੌਣ ਜੀ?
ਭੱਲਾ ਕੋਠੇ ਵਾਲਾ।
ਠੀਕ ਹੈ।
ਚੇਅਰਮੈਨ ਜ਼ਿਲ੍ਹੇ ਦਾ ਪ੍ਰਧਾਨ ਹੈ।
ਅੱਛਾ ਜੀ।
ਹਾਂ।
ਕਿਹੜੀ ਪਾਰਟੀ ਦੇ ਪ੍ਰਧਾਨ ਨੇ ਉਹ?
ਉਹ ਆਮ ਚ।
ਆਮ ਆਦਮੀ ਪਾਰਟੀ ਦਾ ਚੇਅਰਮੈਨ ਆ ਜਿਹਦੇ ਕੋਲੇ ਬੈਠੇ ਆ।
ਹਾਂਜੀ, ਹਾਂਜੀ।
ਚੇਅਰਮੈਨ ਨੇ ਤੁਹਾਨੂੰ ਕਿਹਾ ਵੀ ਕੋਈ ਨਿਬੇੜਦੇ ਆ ਜਾਂ ਕੀ ਕਰਦੇ ਆ?
ਨਾ, ਕੁਛ ਨਹੀਂ ਕਿਹਾ ਉਹਨੇ। ਮੇਰਾ ਫੋਨ ਚੱਕ ਲਿਆ ਸੀਗਾ, ਫੋਨ ਚੱਕ ਕੇ ਉਹਨੇ ਦੁਬਾਰੇ ਕੱਟਤਾ।
ਹਾਂ। ਠੀਕ ਹੈ।
ਉੱਥੇ ਗੱਲਬਾਤ ਅ, ਮੈਂ ਉਹਨੂੰ ਕੁਸਰ ਕੁਸਰ ਜੀ ਸੁਣੀ, ਉਹਨੇ ਫੋਨ ਕੱਟਤਾ।
ਹੂੰ
ਫਿਰ ਮੈਂ ਇਹ ਤੋਂ ਲਵਾਇਆ ਫੋਨ।
ਤੁਸੀਂ ਕੀ ਚਾਹੁੰਦੇ ਹੋ, ਕੀ ਹੋਣਾ ਚਾਹੀਦਾ, ਕੀ ਮੰਗ ਆ ਤੁਹਾਡੀ?
ਮੈਂ ਤਾਂ ਇਨਸਾਫ ਇਹ ਚਾਹੁੰਦਾ ਜੀ, ਵੇਖੋ ਇੱਕ ਗੰਡਾਸਿਆ ਨਾ ਗਰੀਬ ਬੰਦੇ ਦੀ ਹੱਤਿਆਚਾਰ ਚ ਹੋ ਰਹੀ ਹੈ ਤੇ ਸਾਡੇ ਕੋਲੇ ਹੈ ਕੀ?
ਮਾਰੇ
ਕਸਗੇ ਮਾਰੇ, ਗੰਡਾਸਿਆ ਨਾਲ ਬੰਦਾ ਵੱਢਿਆ ਗਿਆ।
ਬਿਲਕੁਲ।
ਉਹਦੇ ਵਿੱਚੋਂ ਵੇਖੋ ਸਾਨੂੰ ਇਨਸਾਫ ਕੀ ਮਿਲ ਰਿਹਾ, ਅਸੀਂ ਤਾਂ ਉਹ ਚਾਹੁੰਦੇ ਆ।
ਹੂੰ ਮਤਲਬ ਤੁਸੀਂ ਜਾਣੇ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਵੇ।
ਕਾਨੂੰਨੀ ਕਾਰਵਾਈ ਹੋਵੇ, ਬੰਦੇ ਜਿਵੇਂ ਬੰਦਾ ਵੱਢਿਆ ਗਿਆ ਉਹ ਮੈਂ ਉਹਨਾਂ ਨੂੰ ਵੱਢਿਆ ਚਾਹੀਦਾ ਹੈ।
ਹੂੰ ਬਈ ਜਿਹੜੇ ਤਰੀਕੇ ਨਾਲ ਉਹ ਘਰੇ ਆ ਕੇ ਕੁੱਟ ਕੇ ਗਏ ਆ, ਉਹ ਤਾਂ ਨਿੱਕੇ ਨਿੱਕੇ ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ।
ਬਹੁਤ ਹੋ ਸਕਦਾ ਸੀਗਾ ਜੀ।
ਹੂੰ ਐਂਬੂਲੈਂਸ
ਮੈਂ
ਐਂਬੂਲੈਂਸ ਵੀ ਘੇਰੀ ਗਈ ਹੈ।
ਮੈਂ ਸਾਰਾ ਨੋਟ ਭੱਲੇ ਕੋਲੇ।
ਮੈਂ ਗੱਲ ਸੁਣ ਲਓ ਮੇਰੀ, ਮੈਂ ਇਹਦੇ ਨਾਲ ਆ, ਭਾਵੇਂ ਮੈਨੂੰ ਜਾਨ ਦੀ ਕੁਰਬਾਨੀ ਕਿਹੜਾ ਨਾ ਦੇਣੀ ਪੈ ਜੇ।
ਜੀ।
ਹੁਣ ਦੱਸੋ।
ਮੈਂ ਨਾਲ ਆ ਇਹਦੇ।
ਹੂੰ ਪਰਿਵਾਰ ਪਿੱਛੇ ਹੁਣ ਇਕੱਲਾ ਇਹੀ ਮੁੰਡਾ ਹੀ ਰਹਿ ਗਿਆ?
ਹਾਂਜੀ, ਇੱਕੋ ਮੁੰਡਾ ਰਹਿ ਗਿਆ ਜੀ। ਇੱਕ ਮੁੰਡਾ ਪਹਿਲਾਂ ਇਹਨਾਂ ਨੇ ਮਾਰ ਕੇ ਟੰਗਿਆ ਜੀ, ਇਹ ਬੰਦਿਆਂ ਨੇ।
ਉਹਨਾਂ ਨੇ ਮਾਰਿਆ ਸੀਗਾ।
ਕੀ
ਉਸ ਦੀ ਵੀ ਮੇਰੀ ਭਾਵੇਂ ਵੀਡੀਓ ਜਿੱਥੇ ਮਰਜ਼ੀ ਜਾਵੜੇ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਮੈਂ ਨਾ ਡਰਦਾ, ਨਾ ਅੱਜ ਡਰਾਂ ਨਾ ਕੱਲ ਡਰਾਂ।
ਪਰਿਵਾਰ ਵੀ ਦੱਸ ਰਿਹਾ ਕਿ ਪ- ਪਹਿਲਾਂ ਰੰਜਿਸ਼ ਸੀਗੀ, ਉਹ ਕਾਹਦੀ ਰੰਜਿਸ਼ ਸੀ ਉਹਦੇ ਬਾਰੇ ਪਤਾ ਜਾਣਕਾਰੀ?
ਉਹਦੇ ਬਾਰੇ ਨਹੀਂ ਮੈਨੂੰ ਪਤਾ। ਆਹ ਸਾਡੇ ਆਹ ਬੰਦੇ ਨਾਲੋਂ ਉੱਤਰ ਕੇ ਆਇਆ ਉਹ।
ਮੇਰੇ ਨਾਲ ਉਤਰ ਕੇ ਆਇਆ ਸੀਗਾ, ਫੋਨ ਤੇ ਗਾਲੋ ਗਾਲੀ ਹੋਈ ਗਈ ਉਹ।
ਅੱਛਾ।
ਫੋਨ ਅੱਠ ਵਜੇ ਤੋਂ ਲਾ ਕੇ ਬਾਰਾਂ ਵਜੇ ਤੱਕ ਚੱਲੀ ਗਿਆ।
ਠੀਕ ਹੈ।
ਜਦੋਂ ਪਹਿਲਾਂ ਗੱਲਬਾਤ ਹੋਈ ਸੀਗੀ ਤੇ ਮੈਂ ਘਰੇ ਫੋਨ ਲਾਤਾ ਸੀਗਾ ਵੀ ਮੁੰਡਾ ਮੇਰੇ ਨਾਲ ਵਾਪਸ ਆ ਗਿਆ, ਉਹ ਟਰੈਕਟਰ ਤੇ ਭੱਜ ਕੇ ਚੱਲ ਗਿਆ ਸੀਗਾ।
ਠੀਕ ਹੈ।
ਮੈਂ ਤੜਕੇ ਮੈਨੂੰ ਸੁਬਾਹ ਜਦੋਂ ਮੈਂ ਉੱਠਿਆ, ਮੈਂ ਮੋਬਾਈਲ ਨੰਬਰ ਲਿਖ ਲਿਆ।
ਹੂੰ।
ਮੋਬਾਈਲ ਨੰਬਰ ਲਿਖ ਕੇ ਮੈਂ ਦੂਜੇ ਦਿਨ ਮੈਨੂੰ ਥਾਣੇਦਾਰ ਨੇ ਸੱਦਿਆ, ਮੈਂ ਮੋਬਾਈਲ ਜਾ ਕੇ ਫੜਾਤਾ ਉੱਥੇ।
ਠੀਕ ਹੈ।
ਆਹ ਵੇਖੋ ਜੀ, ਇਹਨੇ ਤਰਕਾਲ ਹੋਈ ਵੀ ਆ।
ਹੂੰ। ਜਿਹੜੇ ਇਹ ਮੁੰਡੇ ਨੂੰ ਵੀ ਕਹਿੰਦੇ ਘਰੋਂ ਸੱਦਿਆ ਗਿਆ ਸੀ, ਉਹਦਾ ਪਤਾ ਲੱਗਿਆ ਕਿਹਨੇ ਸੱਦਿਆ ਸੀ?
ਉਹਨਾਂ ਨੇ ਮਤਲਬ ਕਿ ਗਰੁੱਪ ਨੇ ਕਿਸੇ ਨੇ ਕਿਹਾ ਹੋਣਾ ਆ ਜਾ ਜੀ ਪਤਾ ਮੈਨੂੰ ਤਾਂ ਗੱਲ ਦਾ ਨਹੀਂ ਪਤਾ, ਜਨਾਨੀ ਦਾ ਫੋਨ ਸੀ ਉਹਦਾ।
ਵੀ ਇਹਦਾ ਇਹਦਾ ਯਾਰ ਮਿੱਤਰ ਸੀ ਉਹ? ਅੱਛਾ।
ਜਨਾਨੀ ਨੇ ਫੋਨ ਲਾਇਆ।
ਕਿਸੇ ਲੇਡੀ ਨੇ ਫੋਨ ਲਾ ਕੇ ਸੱਦਿਆ ਸੀ?
ਹਾਂਜੀ ਹਾਂਜੀ।
ਠੀਕ ਹੈ।
ਪਹਿਲਾਂ ਦੀ ਗੱਲ ਕਰ ਰਹੇ।
ਜਿਹੜੀ ਅੱਛਾ ਦੂਜੇ ਮੁੰਡੇ ਦੀ ਗੱਲ ਨਹੀਂ, ਇਹ ਮੁੰਡੇ ਨੂੰ ਫੋਨ ਲਾ ਕੇ ਸੱਦਿਆ ਸੀ, ਉਹਦੇ ਧਰਮ ਪਤਨੀ ਦੱਸਦੇ ਆ, ਉਹਦਾ ਪਤਾ ਕਿਹਦੇ ਫੋਨ ਆਇਆ ਸੀ?
ਜਿਹੜੇ ਪਹਿਲਾ ਮੁੰਡਾ ਮਰਿਆ ਉਹਦਾ ਨਹੀਂ ਸਾਨੂੰ ਪਤਾ ਜੀ।
ਕਿਹਦਾ ਫੋਨ ਆਇਆ ਪਤਾ ਉਹਦਾ?
ਉੱਥੇ ਹੀ ਸੀਗਾ ਜੀ ਮੋਬਾਈਲ ਦੇ ਵਿੱਚ, ਮੇਰੇ ਘਰ ਵਾਲੇ ਦੇ ਮੋਬਾਈਲ ਦੇ ਵਿੱਚ ਨੰਬਰ ਹੈਗਾ ਉਹਨਾਂ ਦਾ, ਉਹ ਕਢਵਾਏ ਤੋਂ ਪਤਾ ਲੱਗੂਗਾ ਵੀ ਕੌਣ ਸੀਗਾ ਉਹ।
ਪੁਲਿਸ ਨੇ ਮੰਗਿਆ ਉਹ ਨੰਬਰ ਨੰਬਰ ਕੇ ਜਾਂ
ਨਹੀਂ, ਉਹਨਾਂ ਨੇ ਕੁਝ ਨਹੀਂ ਮੰਗਿਆ ਹਜੇ।
ਪੁਲਿਸ ਨੇ ਜੇ ਕੁਛ ਨਹੀਂ ਮੰਗਿਆ ਜੀ, ਸਾਡੀ ਗੱਲਬਾਤ ਹੋਈ ਜਾਂਦੀ ਹੈ।
ਹੂੰ।
ਪੁਲਿਸ ਉਹਨਾਂ ਨੇ ਸਾਰਾ ਕੁਝ ਕਰ ਲਿਆ ਜੀ ਆਪਦਾ। ਮੈਂ ਆ ਵੇਖੋ ਚਾਬੀਆਂ ਮੇਰੇ ਕੋਲ ਜੀਪ ਦੀਆਂ, ਪਰ ਮੈਂ ਨਾ ਸਭ ਕੁਝ ਦੇਖ ਲਿਆ ਇਹ।
ਹੂੰ।
ਬਿਲਕੁਲ ਗਲਤ ਕੰਮ ਹੈ ਇਹ। ਜੇ ਸਾਡੇ ਗਰੀਬਾਂ ਨਾਲ ਇੰਨਾ ਹੱਤਿਆਚਾਰ ਹੋ ਰਿਹਾ ਹੈ ਜੀ, ਤੇ ਫਿਰ ਹੈ ਕੀ ਸਾਡੇ ਕੋਲੇ? ਸਾਡੇ ਕੋਲੇ ਤਾਂ ਫਿਰ ਇੱਕ ਡਾਂਗ ਰਹਿ ਗਈ, ਜਾਂ ਤਾਂ ਉਹ ਐਂ ਚਲਾ ਦਈਏ ਜਾਂ ਐਂ ਚਲਾ ਦਈਏ।
ਬਾਪੂ ਜੀ, ਇਨਸਾਫ ਨਾ ਮਿਲਿਆ ਕੀ ਕਰੋਗੇ?
ਇਨਸਾਫ ਨਾ ਮਿਲਿਆ ਸਭ ਕੁਝ ਕਰਾਂਗੇ ਅਸੀਂ। ਜੇ ਇਸ ਕੰਮ ਦਾ ਇਨਸਾਫ ਨਾ ਮਿਲਿਆ ਅਸੀਂ, ਇੱਥੇ ਚੌਂਕ 'ਚ ਵੀ ਰੱਖਾਂਗੇ, ਸਭ ਕੁਝ ਕਰਾਂਗੇ ਅਸੀਂ
ਚੌਂਕ 'ਚ ਵੀ ਰੱਖਾਂਗੇ
ਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
ਬਸ।
ਪਹਿਲਾਂ ਪਹਿਲਾਂ ਉਹਨਾਂ ਦਾ ਮੁੰਡਾ ਹੀ ਸੀਗਾ, ਕਿਸੇ ਬੋਰੀਆਂ ਦੀ ਕੁੜੀ ਨੂੰ ਗਲਤ ਬੋਲਦਾ ਹੋਊਗਾ।
ਹੂੰ, ਅੱਛਾ ਜੀ।
ਉਹਨਾਂ ਨੇ ਕੁੱਟਿਆ ਸੀਗਾ ਜੀ ਬੋਰੀਆਂ ਨੇ।
ਹੂੰ।
ਤੇ ਛੋਟਾ ਮੁੰਡਾ ਜਦੋਂ ਕੁੱਟਤਾ ਸੀਗਾ ਉਹਨਾਂ ਨੇ ਸੜਕ ਤੇ ਬਿਠਾ ਕੇ ਸਾਹਮਣੇ ਸਾਡੇ ਕੁੱਟਿਆ।
ਹੂੰ।
ਮੁੜ ਕੇ ਉਹਨਾਂ ਨੇ ਘਰੋਂ ਬੇਦਖਲ ਕਰਤਾ ਸੀਗਾ, ਉਹਨਾਂ ਨੇ ਕਿਸੇ ਹੋਰ ਕੰਮ ਤੇ ਭੇਜਤਾ ਸੀਗਾ ਬਾਹਰ।
ਜੀ।
ਉਹ ਮੁੰਡਾ ਕੱਲ ਦਾ ਆਇਆ ਹੋਇਆ ਜੀ ਇਹਨਾਂ ਦਾ ਛੋਟਾ ਮੁੰਡਾ, ਉਹਨਾਂ ਨੇ ਰਾਇ ਕੀਤੀ ਸੀਗੀ ਇਹਨਾਂ ਨੂੰ ਮਾਰਨ ਨੂੰ ਕੁੱਟਣ ਦੀ।
ਹੂੰ।
ਕਸ਼ਮੀਰ ਸਿੰਘ ਮੇਰੇ ਪਤੀ ਨੂੰ।
ਜੀ।
ਹਾਂਜੀ।
ਉਹਨਾਂ ਦਾ ਨਾਂ ਨੂੰ ਕੀ ਆ ਭੈਣੇ ਜਿਨ੍ਹਾਂ ਨੇ ਮਾਰਿਆ?
ਇਹਨਾਂ ਦਾ ਨਾਮ ਇੱਕ ਦਾ ਤਾਂ ਮੁੰਡੇ ਦਾ ਤਾਂ ਨਾਮ ਬਿੱਟੂ ਆ ਜੀ।
ਹੂੰ।
ਤੇ ਦੂਜਿਆਂ ਦਾ ਮੈਂ ਜਾਣਦੀ ਨਹੀਂ ਹੈਗੀ।
ਠੀਕ।